ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਹੁੰਚੇ ਹਾਂ ਸੰਗਤ ਟੀਵੀ ਵੱਲੋਂ ਕਰਮੂਵਾਲ ਬੰਨ੍ਹ ਦੇ ਉੱਤੇ, ਜਿੱਥੇ ਖਤਰਾ ਬਣਿਆ ਹੋਇਆ ਹੈ। 12 ਤਰੀਕ ਨੂੰ ਬੰਨ੍ਹ ਇੱਕ ਸਾਈਡ ਤੋਂ ਟੁੱਟ ਗਿਆ। ਕਾਫੀ ਜਿਹੜੇ ਲਾਗੇ ਲਾਗੇ ਪਿੰਡ ਆ, 16 ਪਿੰਡ ਪ੍ਰਭਾਵਿਤ ਹੋਏ ਨੇ, ਪਾਣੀ ਵਿੱਚ ਡੁੱਬੇ ਹੋਏ ਨੇ। ਇਸ ਟਾਈਮ ਅਸੀਂ ਬੰਨ੍ਹ ਤੇ ਇੱਥੋਂ ਦੀ ਰਿਪੋਰਟ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਇਸ ਤੋਂ ਬਾਅਦ ਪਿੰਡ ਵਿੱਚ ਵੀ ਜਾ ਕੇ ਆਪ ਜੀ ਦੇ ਨਾਲ ਸਾਂਝ ਪਾਵਾਂਗੇ, ਇੱਥੋਂ ਦੇ ਦਿਖਾਵਾਂਗੇ ਦ੍ਰਿਸ਼ ਆਪ ਜੀ ਨੂੰ, ਕਿਸ ਤਰ੍ਹਾਂ ਪਾਣੀ ਦੀ ਜਿਹੜੀ ਮਾਰ ਵੱਜਦੀ ਪਈ ਆ। ਰੱਬ ਨਾ ਕਰੇ ਜੇ ਇਸ ਪਾਸਿਓਂ ਵੀ ਬੰਨ੍ਹ ਟੁੱਟ ਜਾਂਦਾ ਤੇ ਜਿਹੜੇ ਘਰ ਨੇ ਉੱਥੇ ਸ਼ਾਇਦ ਮਲਬੇ ਵਿੱਚ ਨਜ਼ਰ ਆਉਣਗੇ। ਰੱਬ ਨਾ ਕਰੇ ਐਸਾ ਹੋਵੇ। ਸੋ ਵੀਰ ਇੱਥੇ ਬੰਨ੍ਹ ਦੇ ਉੱਤੇ ਲਗਾਤਾਰ ਜਿਹੜੀ ਆਪਣੀ ਸੇਵਾ ਕਰ ਰਹੇ ਨੇ, ਰਾਤ ਦਿਨ ਇੱਕ ਕਰਕੇ ਬੰਨ੍ਹ ਨੂੰ ਜਿਹੜਾ ਮਜ਼ਬੂਤ ਬਣਾ ਰਹੇ ਨੇ। ਸੋ ਇੱਥੋਂ ਦੀ ਰਿਪੋਰਟ ਮੈਂ ਆਪ ਜੀ ਨਾਲ ਸਾਂਝੀ ਕਰ ਰਿਹਾ।
ਦਾ ਵੀ ਨਾਲ ਨਾਲ ਇੱਥੇ ਵੀ ਢਾਹ ਲੱਗ ਗਈ।
ਅੱਛਾ, ਇੱਥੇ
ਤੇ ਆਹ ਵੀ ਤੋੜੇ ਭਰ ਭੁਰ ਕੇ ਨਿਕਲ ਆਏ ਨਾਲ ਨਾਲ। ਅੱਗੇ ਵੀ ਲੱਗੀ। ਮਤਲਬ ਬੰਨ੍ਹ ਦੇ ਨਾਲ ਹੀ ਪਾਣੀ ਵਗਦਾ ਜੀ। ਹੁਣ ਮੰਨ ਲਾ ਜਦੋਂ ਨਾ ਇੰਨਾ ਜ਼ਿਆਦਾ ਸਮਾਂ ਨਹੀਂ ਦਿੰਦਾ।
ਅੱਛਾ।
ਜਦੋਂ ਕਿਤੇ ਮੰਨ ਲਾ ਪੈਂਦਾ, ਇੱਕਦਮ ਹੀ ਲੱਗਣ ਲੱਗ ਪੈਂਦੀਆਂ ਢਾਗਾਂ ਤੇ ਇਹ ਹੁਣ ਦਿਨ ਰਾਤ ਦੀ ਡਿਊਟੀ ਲਾਈ ਇੱਥੇ। ਰਾਤ ਵਾਲੇ ਸਿੰਘ ਉਹ ਵੱਖਰੇ ਹੁੰਦੇ, ਦਿਨ ਵਾਲੇ ਵੱਖਰੇ ਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਬੇਨਤੀ ਇਹੋ ਆ ਕਿ ਜੇ ਟੁੱਟੇ ਤੋਂ ਸੰਗਤ ਆਉਂਦੀ ਆ ਤੇ ਫਿਰ ਉਹਦਾ ਸਾਨੂੰ ਕੋਈ ਬਾਹਲਾ ਲਾਭ ਨਹੀਂ ਮਿਲਦਾ। ਅਸੀਂ ਬੇਨਤੀ ਕਰਦੇ ਹਾਂ ਵੀ ਹੁਣ ਸੰਗਤ ਆਵੇ ਤੇ ਸਾਡਾ ਸਹਿਯੋਗ ਵੱਧ ਤੋਂ ਵੱਧ ਦੇਣ, ਜਿਹੇ ਵੀ ਕਿਸੇ ਪ੍ਰਕਾਰ ਦੀ ਕੋਈ ਸਹਾਇਤਾ ਕਰ ਸਕਦਾ ਉਹ ਕਰ ਦਿਓ ਬਸ।
ਹੁਣ ਆਹ ਰੁੱਖ ਵੱਢ ਕੇ ਪੈ ਦੇਣਾ, ਥੋੜਾ ਜਿਹਾ ਪਰੇ ਘੁੰਮਦਾ, ਇਹਨਾਂ ਨਾਲ ਫਰਕ ਪੈ ਜਾਂਦਾ। ਜੇ ਲਾਗੇ ਦੀ ਘੁੰਮਦਾ ਫਿਰ ਤਾਂ ਉਸ ਵੇਲੇ ਮਿੱਟੀ ਵੱਢ ਵੱਢ ਕੇ ਜਿਹੜੀ ਉਹ ਥੱਲੇ ਸੁੱਟੀ ਜਾਂਦਾ, ਫਿਰ ਇੰਨਾ ਮੌਕਾ ਨਹੀਂ ਮਿਲਦਾ ਜੀ। ਇਹ ਕਰਕੇ ਜਦੋਂ ਪਹਿਲਾਂ ਹੀ ਅਸੀਂ ਨਾ ਹੁਣ ਮੰਨ ਲਾ ਸਾਰੀ ਸੰਗਤ ਨੇ ਡਿਊਟੀ ਆਪਦੀ ਡਿਊਟੀ ਸਮਝ ਕੇ ਤੇ ਜਿਵੇਂ ਜਿਵੇਂ ਕਿ ਜਿੱਥੋਂ ਵੀ ਲੱਗਦਾ ਥੋੜਾ ਬਹੁਤਾ ਡਿੱਗਦਾ ਵਾ, ਉਸੇ ਵੇਲੇ ਉੱਥੇ ਨਾਲ ਦੀ ਨਾਲ ਹੀ ਛਾਪੇ ਲਾ ਦਿੰਦੇ ਆ ਤੇ ਜੋ ਤੋੜੇ ਭਰਾਏ ਆ, ਸੰਗਤ ਆ ਕੇ ਤੋੜੇ ਵੀ ਭਰ ਜਾਂਦੀ ਆ। ਤੇ ਜੋ ਸਾਡੇ ਕੋਲ ਭਰੇ ਹੋਣ ਤੇ ਉਸੇ ਵੇਲੇ ਜਿਸ ਤਰ੍ਹਾਂ ਰਾਤ ਨੂੰ ਵੀ ਆ, ਕਿਸੇ ਵੇਲੇ ਰਾਤ ਨੂੰ ਨਹੀਂ ਕੋਈ ਆ ਸਕਦਾ, ਭਰੇ ਹੋਣ ਤੋੜੇ ਤੇ ਉਸ ਵੇਲੇ ਲਾ ਦਈਦੇ ਆ।
ਇਹ ਕਿੰਨੀ ਜਗ੍ਹਾ ਤੇ ਫਿਰ ਮਿੱਟੀ ਪਾਉਂਦੇ ਪਏ ਆਪ ਜੀ ਇੱਥੇ ਲਾਗੇ ਲਾਗੇ?
ਇਹ ਅਸੀਂ ਜੀ ਜਿਹੜੀ ਕਰਮੂ ਵਾਲੇ ਦੀ ਸੰਗਤ ਆ, ਸਾਡਾ ਤਕਰੀਬਨ ਮੇਰੇ ਹਿਸਾਬ ਨਾਲ 250 ਏਕੜ ਆ ਇਹਦੇ ਵਿੱਚ, ਇੰਨੇ ਬੰਨ੍ਹ ਦੇ ਵਿੱਚ। ਤੇ ਅਸੀਂ 4 ਕੁ 5 ਕਿਲੋਮੀਟਰ ਦੇ ਵਿੱਚ ਦਾ ਜਿਹੜਾ ਬੰਨ੍ਹ ਆ, ਉਹ ਸਾਡੀ ਜ਼ਿੰਮੇਵਾਰੀ ਲਾਈ ਆ ਸੰਗਤ ਨੇ। ਬਾਕੀ ਜਿਵੇਂ ਥੱਲੇ ਆ ਉਹ ਬੰਨ੍ਹ ਵੱਜਣ ਦੇ ਆ, ਉਹ ਥੱਲੇ ਆਲੀ ਵਾਲਿਆਂ ਦੀ ਸੰਗਤ ਆ, ਉਹ ਥੱਲੇ ਲੱਗੇ ਆ। ਇਹਦੋਂ ਉੱਪਰ ਆ ਜਿਵੇਂ ਉਹ ਉੱਤੋਂ ਚੱਕ ਤੋਂ ਸ਼ੁਰੂ ਹੁੰਦਾ ਤੇ ਉਹ ਸਾਡੇ ਪਿੰਡ ਦੀ ਵੀ ਜ਼ਮੀਨ ਉਹਨਾਂ ਦੀ ਉੱਥੇ ਆ, ਜਿਵੇਂ ਜਿਵੇਂ ਜ਼ਮੀਨਾਂ ਵਾਲੇ ਜਿੱਥੇ ਜਿੱਥੇ ਹੈਗੇ ਆ, ਉਸੇ ਹਿਸਾਬ ਨਾਲ ਉਹ ਆਪਦੇ ਆਪਦੇ ਉੱਥੇ ਹੀ ਜੀ ਸੇਵਾ ਨਿਭਾਉਂਦੇ ਆ।
ਸੋ ਗੁਰੂ ਪਿਆਰਿਓ, ਜਿਹੜੀ ਫਸਲਾਂ ਇਹ ਪੱਕੀਆਂ ਪਈਆਂ ਨੇ ਤੇ ਸਾਹ ਸੂਤੇ ਪਏ ਨੇ, ਇਸੇ ਦੀ ਕਮਾਈ ਜਿਹੜੀ ਖਾਣੀ ਹੈ ਅੱਗੇ, ਪਰਿਵਾਰ ਜਿਹੜੇ ਇਸੇ ਦੇ ਸਿਰ ਤੇ ਪਾਲਣੇ ਆ। ਤੇ ਦਰਿਆ ਵੇਖੋ ਇੱਧਰੋਂ ਜਿਹੜਾ ਕਾਫੀ ਉੱਚਾ ਵਾ ਤੇ ਖੇਤ ਜਿਹੜੇ ਆ ਕਾਫੀ ਨੀਵੇਂ ਆ ਇੱਧਰਲੇ ਪਾਸਿਓਂ, ਜਦੋਂ ਕਿ ਇਹਦੀ ਡੂੰਘਾਈ ਜ਼ਿਆਦਾ ਹੋਣੀ ਚਾਹੀਦੀ ਆ। ਪਰ ਆਪਾਂ ਪਿੱਛੇ ਵੀ ਦੇਖਿਆ ਵੀ ਸਰਕਾਰਾਂ ਜਿਹੜੀਆਂ ਬਸ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਜਿਹੜੀ ਕਰਦੀਆਂ ਪਈਆਂ ਨੇ। ਸੰਗਤ ਆਪ ਹੀ ਲੱਗੀ ਪਿੰਡਾਂ ਦੀ ਇਕੱਠੀ ਹੋ ਕੇ ਤੇ ਸੇਵਾ ਕਰਦੇ ਪਏ ਨੇ ਆਪਣੀਆਂ ਫਸਲਾਂ ਸੰਭਾਲਣ ਵਾਸਤੇ, ਰਾਤ ਦਿਨ ਪਹਿਰੇ ਲੱਗੇ ਨੇ। ਆਹ ਵੇਖੋ, ਬੁਲਬੁਲੇ ਮਾਰਦਾ ਪਾਣੀ ਜਿਹੜਾ ਇੱਧਰ ਥੱਲਿਓਂ ਜਿਹੜਾ ਇੱਧਰੋਂ ਨਿਕਲਦਾ ਪਿਆ ਵਾ ਖੇਤਾਂ ਵਾਲੇ ਪਾਸਿਓਂ।
ਸੋ ਸੰਗਤ ਡਟੀ ਹੋਈ ਹੈ ਇੱਥੇ।
ਬਿਲਕੁਲ ਜੀ ਬਿਲਕੁਲ, ਸਾਰੀ ਸੰਗਤ ਜਿਹੜੀ ਪਿੰਡਾਂ ਵਾਲੀ ਆ ਉਹੀ ਲੱਗੀ ਆ। ਇੱਥੇ ਕੋਈ ਸਾਡੀ ਸਾਰ ਲੈਣ ਵਾਸਤੇ ਕੋਈ ਸਰਕਾਰੀ ਪ੍ਰਸ਼ਾਸਨ ਅਜੇ ਤੱਕ ਕਿਸੇ ਨੇ ਆ ਕੇ ਸਾਰ ਨਹੀਂ ਪੁੱਛੀ ਵੀ ਤੁਸੀਂ ਲੱਗੇ ਜੇ, ਤੁਹਾਨੂੰ ਕੋਈ ਮਦਦ ਹੀ ਚਾਹੀਦੀ ਆ ਤਾਂ ਅਸੀਂ ਉਹ ਵੀ ਕਰ ਦਈਏ, ਕੋਈ ਸਾਨੂੰ ਤੁਹਾਨੂੰ ਤੋੜੇ ਚਾਹੀਦੇ ਅਸੀਂ ਤੋੜੇ ਲਿਆ ਦਈਏ, ਜਾਂ ਤੁਹਾਨੂੰ ਕੋਈ ਕਰੇਟ ਚਾਹੀਦੇ ਬੰਨ੍ਹ ਕੇ ਸੁੱਟਣ ਵਾਸਤੇ ਉਹ ਦੇ ਦਈਏ। ਕੋਈ ਨਹੀਂ ਸਾਰ ਪੁੱਛਦਾ ਜੀ। ਸਾਰੀ ਸੰਗਤ ਆਪਦੇ ਮੰਨ ਲਾ ਜਿੰਨੀ ਕੁ ਆਪਦੇ ਕੋਲੋਂ ਪੂੰਜੀ ਇਕੱਠੀ ਹੁੰਦੀ ਉਗਰਾਹੀ ਕਰਕੇ ਸੰਗਤ ਆਪਦੇ ਕੋਲੋਂ, ਤੇ ਜਾਂ ਕੁਛ ਜਿਹੜੇ ਦਾਨੀ ਸੱਜਣ ਆ ਉਹ ਮਤਲਬ ਕੋਈ ਦੇ ਜਾਂਦਾ। ਜੇ ਕੋਈ ਅੱਜ ਹੀ ਹੁਣ ਬਾਬੇ ਆਏ ਸੀ ਜੀ ਸਾਡੇ ਕੋਲ, ਬਾਬੇ ਬੇਬੇ ਨਾਨਕੀ ਇਹ ਗੁਰਦੁਆਰਾ ਸਾਹਿਬ ਸੁਲਤਾਨਪੁਰ ਤੋਂ, ਤੇ ਬਾਬਾ ਜੀ ਕਹਿੰਦੇ ਵੀ ਤੁਹਾਨੂੰ ਕੋਈ ਪਾਣੀ ਦੀ ਜਾਂ ਕੋਈ ਹੋਰ ਚੀਜ਼ ਦੀ ਜ਼ਰੂਰਤ ਹੈ? ਬਾਬਾ ਜੀ ਚਲੋ ਪਾਣੀ ਹੈਗਾ ਸਭ ਕੁਝ, ਸਾਨੂੰ ਡੀਜ਼ਲ ਦੇ ਦਿਓ, ਅਸੀਂ ਟਰੈਕਟਰਾਂ ਜਿਹੜਾ ਪਾਉਣਾ। ਕਿਉਂਕਿ ਜੀ ਆਹ ਜਿਹੜਾ ਸਮਾਂ ਆ ਜਾਂਦਾ ਨੀ, ਜ਼ਿਮੀਂਦਾਰ ਦੇ ਕੋਲ ਪੈਸਾ ਨਹੀਂ ਘਰੇ ਕੋਈ ਵੀ ਹੁੰਦਾ। ਜਿੰਨਾ ਪੈਸਾ ਮੰਨ ਲਓ ਸਾਰਾ ਖਰਚਿਆ ਜਾਂਦਾ ਜੋ ਕੁਝ ਵੀ, ਕੋਈ ਘਰ ਹੁੰਦਾ ਜਿਹੜਾ ਕੋਈ ਬਚਾ ਕੇ ਰੱਖੇ, ਨਹੀਂ ਤੇ ਤਕਰੀਬਨ ਜ਼ਿਮੀਂਦਾਰ ਸਾਰਾ ਆੜ੍ਹਤੀਏ ਸਿਰ 'ਤੇ ਕਰਜ਼ਾ ਚੁੱਕ ਕੇ ਪਹਿਲਾਂ ਹੀ ਝੋਨਾ ਤੇ ਖਾਧਾ ਹੁੰਦਾ ਜੀ। ਤੇ ਜਿਹੜਾ ਕਰਨ ਝੋਨੇ ਦਾ ਖਰਚਾ ਵੀ 20-20 ਹਜ਼ਾਰ ਰੁਪਈਆ ਕੋਲੋਂ ਜਿਹਦੇ ਕੋਲ ਹੈਗਾ ਉਹ ਵੀ ਲਾ ਕੇ ਬਹਿ ਜਾਂਦਾ। ਤੇ ਹੁਣ ਫਸਲ ਸਿਰ 'ਤੇ ਹੀ ਆਸ ਹੁੰਦੀ ਆ, ਤੇ ਹੁਣ ਫਸਲ ਦੇ ਤੋਂ ਦਿਲ ਜਿਹੜਾ ਉਹ ਹੈ ਡਗਮਗਾਉਣ ਡਿਆ। ਇੱਧਰ ਪਾਣੀ ਛੱਲਾਂ ਮਾਰਦਾ, ਇੱਧਰ ਫਸਲ ਆਖਣ ਦੀ ਮੈਂ ਪੱਕ ਚੱਲੀ ਆ, ਕੋਈ ਨਹੀਂ ਤਿਆਰ ਹੋ। ਪਰ ਹੁਣ ਕਰੀਏ ਕੀ ਜੀ, ਦਿਲ ਐਂ ਕਰਦਾ ਸਾਡਾ ਤੇ ਰਾਤ ਨੂੰ ਨੀਂਦ ਨਹੀਂ ਆਉਂਦੀ।
ਜ਼ਿਆਦਾ ਇੱਥੇ ਜ਼ਰੂਰਤ ਡੀਜ਼ਲ ਦੀ ਸੇਵਾ ਦੀ ਹੈ ਜੀ।
ਹਾਂਜੀ, ਡੀਜ਼ਲ ਦੀ ਆ ਜੀ। ਹੁਣ ਵੇਖੋ ਜੀ, ਮਿੱਟੀ ਆ ਜਿਹੜੀ ਉਹ ਰੇਤਾ ਵਾ ਜੇ, ਮਿੱਟੀ ਦੀ ਬਹੁਤ ਜ਼ਰੂਰਤ ਆ ਜੀ।
ਤੇ
ਰੇਤਾ ਦਾ ਜਿਹੜਾ ਨਾ ਇਹ ਬਹੁਤਾ ਬੰਨ ਕੋਈ ਮਜ਼ਬੂਤ ਨਹੀਂ ਹੁੰਦਾ ਜੀ, ਸਾਨੂੰ ਮਜਬੂਰੀ ਨਾਲ ਲਿਆ ਕੇ ਪਾਉਣੀ ਪੈਂਦੀ ਹੈ ਕਿਉਂਕਿ ਮਿੱਟੀ ਨਹੀਂ ਹੈਗੀ। ਜੇ ਕੋਈ ਵੀਰ ਸੁਣਦਾ ਵਾ, ਹੱਥ ਜੋੜ ਕੇ ਬੇਨਤੀ ਆ, ਕੋਈ ਬਾਹਰੋਂ ਕਿਸੇ ਦੇ ਕੋਲ ਜਿਸ ਤਰ੍ਹਾਂ ਮੰਨ ਲਾ ਕੋਈ ਟਿੱਲਿਆਂ 'ਤੇ ਜਾਂ ਕੋਈ ਕਿਤੇ ਪਾਸੇ ਕਿਸੇ ਨੇ ਕਈਆਂ ਥਾਵਾਂ 'ਤੇ ਮਿੱਟੀ ਹੁੰਦੀ ਆ ਆਪਣੇ ਮਾਝੇ, ਤੇ ਉਹ ਤੋਂ ਜੇ ਸਾਨੂੰ ਕੋਈ ਮਿੱਟੀ ਦੀ ਵੀ ਸੇਵਾ ਕਰ ਜੇ, ਕੋਈ ਟਰਾਲਾ ਭਰ ਕੇ ਲਾ ਜੇ ਤੇ ਅਸੀਂ ਉਹ ਤੋੜੇ ਭਰ ਕੇ ਲਾ ਲਈਏ, ਕਿਉਂਕਿ ਤੋੜੇ ਵੀ ਰੇਤਾ ਦੇ ਲਾਉਂਦੇ ਜੀ, ਇਹ ਤੇ ਪਾਣੀ ਪੈਂਦਾ, ਰੇਤਾ ਤੇ ਪਹਿਲਾਂ ਹੀ ਭੱਜ ਕੇ ਬਾਹਰ ਨਿਕਲ ਜਾਂਦੀ ਹੈ।
ਭਾਜੀ ਐਡਰੈਸ ਦੱਸਿਓ ਵੀ ਕਿਹੜੀ ਜਗ੍ਹਾ ਜਿੱਥੇ ਮਿੱਟੀ ਤੁਹਾਨੂੰ ਚਾਹੀਦੀ ਹੈ।
ਇਹ ਐਡਰੈਸ ਆ ਜੀ, ਇਹ ਸੁਲਤਾਨਪੁਰ ਏਰੀਏ ਤੋਂ ਆਉਂਦਾ ਵਾ ਸਿੱਧਾ ਕਬੀਰਪੁਰ, ਕਬੀਰਪੁਰ ਤੋਂ ਅੱਗੇ ਬੰਨ ਨੂੰ ਆ ਜੀ ਕਰਮੂ ਵਾਲਾ ਪੱਤਣਾ ਜਿਹੜਾ ਉਹ ਆਏ ਜਾਣਿਆ ਜਾਂਦਾ ਕਰਮੂ ਵਾਲੇ ਦੇ ਪੱਤਣ ਦੇ ਨਾਂ 'ਤੇ। ਇਹ ਕਰਮੂ ਵਾਲੇ ਦੀ ਸੰਗਤ ਆ ਤੇ ਇਹੀ ਲਾਉਣ ਦੇ ਇੱਥੇ ਪਹੁੰਚ ਜਾਣ। ਬਾਕੀ ਮੇਰਾ ਨੰਬਰ ਹੈ ਜੀ 98784 28204, 98784 28204 'ਤੇ ਵੀ ਸੰਪਰਕ ਕਰਕੇ ਵੀਰ ਕੋਈ ਕਰ ਲਏ ਤੇ ਅਸੀਂ ਉਹਨੂੰ ਫੁੱਲ ਐਡਰੈਸ ਉਦੋਂ ਵੀ ਉਹਦੀ ਸਾਗਾ ਅੱਗੋਂ ਜਾ ਕੇ ਅਸੀਂ ਟਰੈਕਟਰ ਪਾ ਕੇ ਲੈ ਵੀ ਆਵਾਂਗੇ ਜੀ। ਪਿੱਛੋਂ ਜੇ ਕੋਈ ਟਰਾਲਾ ਪੱਕੀ ਸੜਕ 'ਤੇ ਵੱਡਾ ਲੈ ਆਉਂਦਾ, ਅਸੀਂ ਉਦੋਂ ਸਾਡੇ ਕੋਲ ਟਰਾਲੀਆਂ ਅੱਗੇ ਹੈਗੀਆਂ, ਉਹਦੇ ਵਿੱਚ ਵੀ ਅਸੀਂ ਪਾ ਕੇ ਆਪ ਸੰਗਤ ਲੈ ਆਵਾਂਗੇ ਉਹਦੇ ਅੱਗੋਂ। ਤੇ ਜੇ ਕੋਈ ਮਿੱਟੀ ਪਹੁੰਚਾ ਸਕਦਾ ਉਹ ਵੀ ਬਹੁਤ ਧੰਨਵਾਦ। ਡੀਜ਼ਲ ਦੀ ਸੇਵਾ ਕੋਈ ਕਰ ਸਕਦਾ ਡੀਜ਼ਲ ਦੀ ਕਰਦੇ। ਤੇ ਮਿੱਟੀ ਜਿਹੜੀ ਆ ਅਸੀਂ ਰੇਤਾ ਲਿਆ ਕੇ ਪਾਉਣ ਦੇ ਵੀ ਜੀ ਮੁੱਲ ਲੈਣ ਦੇ, 500 ਰੁਪਏ ਦੀ ਟਰਾਲੀ ਆ ਇੱਕ।
ਇਸ ਵਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੰਨ੍ਹ ਦੇ ਉੱਤੇ ਜਾ ਕੇ ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਜਿੰਨੀ ਜ਼ਰੂਰਤ ਆ, ਅਸੀਂ ਉਸ ਚੀਜ਼ ਨੂੰ ਪਹਿਲ ਦਈਏ ਤਾਂ ਕਿ ਜਿਹੜਾ ਪਾਣੀ ਅੱਗੇ ਨਾ ਵੱਧ ਸਕੇ। ਜਿੰਨੀ ਲੋੜ ਆ, ਜਿੱਥੇ ਲੋੜ ਆ, ਉਹ ਪਹੁੰਚਾਈਏ। ਜਿਹਦੇ ਕੋਲ ਜਿੰਨਾ ਹੋ ਸਕਦਾ ਜ਼ਰੂਰ ਕਰਿਓ। ਅਸੀਂ Sangat Aid Medical Care Foundation ਵੱਲੋਂ ਸਾਰੀ ਟੀਮ ਇੱਥੇ ਪਹੁੰਚੀ ਹੋਈ ਹੈ ਗਰਾਊਂਡ ਦੇ ਉੱਤੇ। ਆਪ ਜੀ ਨੂੰ ਇਹ ਸਾਰਾ ਦਿਖਾ ਰਹੇ ਹਾਂ ਵੀਡੀਓ ਦੇ ਰਾਹੀਂ ਕਿ ਜਿਹੜਾ ਦਰਿਆ ਵਾ ਬਹੁਤ ਤੇਜ਼ ਵਗ ਰਿਹਾ ਵਾ ਤੇ ਨਾਲ ਨਾਲ ਢਾਹ ਲਾਉਂਦਾ ਪਿਆ। ਰੇਤ ਜਿਹੜੀ ਆ ਉਹ ਬੋਰਿਆਂ 'ਚ ਪਾ ਪਾ ਵੀਰ ਸੇਵਾ ਕਰਦੇ ਪਏ ਆ। ਨਾਲ ਆਪ ਦਿਖਾ ਰਹੇ ਹਾਂ ਆਪ ਜੀ ਨੂੰ ਕਿ ਇਹ ਬੋਰੇ ਨਾਲ ਨਾਲ ਵੀਰ ਭਰਦੇ ਪਏ ਆ। ਤੇ ਆਪਾਂ ਵੀ ਕੋਸ਼ਿਸ਼ ਕਰੀਏ ਜਿੰਨੀ ਇਹਨਾਂ ਦੀ ਮਦਦ ਕਰ ਸਕਦੇ ਹਾਂ ਜ਼ਰੂਰ ਕਰੀਏ।
ਪਿੰਡ Baupur jadeed ਇਸ ਇਲਾਕੇ ਨੂੰ ਜਾ ਰਹੇ ਹਾਂ ਤੇ ਇੱਥੋਂ ਦੇ ਦ੍ਰਿਸ਼ ਆਪ ਜੀ ਨਾਲ ਸਾਂਝੇ ਕਰ ਰਹੇ ਹਾਂ, ਜਿਹੜਾ ਪਾਣੀ ਵਿੱਚ ਇਲਾਕਾ ਡੁੱਬ ਗਿਆ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕੇ ਦਾ ਮਾਹੌਲ ਬਹੁਤ ਨਾਜ਼ੁਕ ਆ ਜੀ, ਭਿਆਨਕ ਹੀ ਆ ਸਮਾਂ ਇਹਨਾਂ ਤੇ ਆਇਆ ਜਿਹੜਾ। ਤਰਾਸਦੀ ਦੀ ਗੱਲ ਆ, ਜਿਵੇਂ 2019 ਚ ਵੀ, 23 ਚ ਵੀ ਇਹਨਾਂ ਨੂੰ ਮਾਰਾਂ ਬਹੁਤ, ਪਿੱਛੇ ਵੀ ਬਹੁਤ ਪੈਂਦੀਆਂ ਆਈਆਂ ਸ਼ੁਰੂ ਤੋਂ ਲੈ ਕੇ ਹੀ, ਉਸੇ ਤਰ੍ਹਾਂ ਹੀ ਅੱਜ ਵੀ ਇਹ ਹਾਲਾਤ ਜਿਹੜੇ ਇਹਨਾਂ ਦੇ ਮਾੜੇ ਆ। ਇੱਥੇ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਦੇ ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਹਾਕਮ ਸਿੰਘ ਜੀ, ਉਹਨਾਂ ਦੀਆਂ ਜਿੱਦਣ ਦਾ ਬੰਨ੍ਹ ਟੁੱਟਾ, ਸੋਮਵਾਰ ਤੋਂ ਸਵੇਰੇ 6 ਵਜੇ ਬੰਨ੍ਹ ਟੁੱਟ ਗਿਆ ਤੇ 7 ਵਜੇ ਉਹਨਾਂ ਦੇ ਇੱਥੇ ਜਥੇਬੰਦੀ ਸਾਰੀ ਆ ਗਈ ਆ। ਲੰਗਰ ਪਾਣੀ ਲਾਉਣ ਵਾਸਤੇ ਬੰਨ੍ਹ ਬੰਨ੍ਹਣ ਦੀ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ, ਨਹੀਂ ਉਹ ਬੰਨ੍ਹ ਸਾਡੇ ਕੋਲੋਂ ਬੱਝਾ ਤਾਂ ਨਹੀਂ, ਸਾਨੂੰ ਉੱਥੇ ਸਮਾਨ ਨਹੀਂ ਮਿਲਿਆ, ਮਿੱਟੀ ਨਹੀਂ ਮਿਲੀ, ਉੱਥੇ ਸਾਨੂੰ ਪਹੁੰਚ ਨਹੀਂ ਪਾਏ, ਨਹੀਂ ਤੇ ਅਸੀਂ ਬੰਨ੍ਹ ਵੀ ਬੰਨ੍ਹ ਦੇਣਾ ਸੀ।
ਬਾਬਾ ਜੀ, ਕਿੰਨਾ ਕੁ ਟੁੱਟ ਗਿਆ ਬੰਨ੍ਹ ਜਿਹੜਾ ਹੁਣ ਇਸ ਵਾਰ?
ਬੰਨ੍ਹ ਲਗਭਗ 2 ਕਿੱਲੇ ਤੋੜ ਹੈਗਾ।
ਉਹ ਟੁੱਟ ਗਿਆ ਜੀ, 2-2.5 ਕਿਲੋਮੀਟਰ ਦਾਇਰੇ ਚੋਂ ਹੋਰ ਬੰਨ੍ਹ ਬਹੁਤ ਖਿਸਕ ਗਿਆ ਜੀ।
ਹੋਰ ਵੀ ਖਿਸਕਣ ਡਿਆ ਜਿਹੜਾ ਹੁਣ ਮੌਕੇ ਤੇ।
ਕਾਫੀ ਬੰਨ੍ਹ ਨੂੰ ਇਸ ਟਾਈਮ ਢਾਹ ਲੱਗੀ ਪਈ ਹੈ, ਜਿੱਥੇ 6-7 ਘਰ ਉੱਥੇ ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਉਹਨਾਂ ਦਾ ਹੁਣ ਸਮਾਨ ਕੱਢਣ ਵਾਸਤੇ ਅਸੀਂ ਪ੍ਰਸ਼ਾਸਨ ਨੂੰ, ਅੱਜ ਤਾਂ ਪ੍ਰਸ਼ਾਸਨ ਨੇ ਬੌੜਿਆ ਹੀ ਨਹੀਂ ਜੀ।
ਅਜੇ ਤੱਕ ਨਹੀਂ ਕੋਈ?
ਨਹੀਂ ਜੀ, ਅੱਜ ਤਾਂ ਪ੍ਰਸ਼ਾਸਨ ਦਾ ਸਾਨੂੰ ਕੋਈ ਅਧਿਕਾਰੀ ਨਹੀਂ ਆ। ਸਰਪੰਚ ਵਾ ਮੌਜੂਦਾ, ਅਸੀਂ ਇੱਥੇ ਹੁਣ ਸਾਡੇ ਮੰਨ ਲਓ ਮਹਾਂਪੁਰਖਾਂ ਨੂੰ ਅਸੀਂ ਆਖਿਆ, ਬੇਨਤੀ ਕੀਤੀ ਆ ਕਿ ਇਹਨਾਂ ਸਿੰਘਾਂ ਨੂੰ ਨਾਲ ਘਲਾ ਕੇ ਸਮਾਨ ਅਸੀਂ ਸੇਵ ਕਰੀਏ, ਉਹਨਾਂ ਦੇ ਜਿਹੜਾ ਮੰਨ ਲਓ ਜੀਆਂ ਜੰਤਾਂ ਨੂੰ ਤਾਂ ਇੱਧਰ ਸੇਵ ਕੱਢੀਏ। ਇਸ ਟਾਈਮ ਉੱਥੇ ਬਹੁਤ ਨਾਜ਼ੁਕ ਹਾਲਾਤ ਬਣੇ ਪਏ ਆ ਜੀ।
ਉੱਥੇ ਬਿਲਕੁਲ ਲਾਗੇ ਜਿੱਥੇ ਢਾਹ ਲੱਗੀ, ਉੱਥੇ ਬਿਲਕੁਲ ਨਾਲ ਘਰ ਆ। ਉਹ ਮਾਤਾ ਜੀ ਵੀ ਇਹ ਕਹਿਣ ਡਿਆ ਵੀ ਸਾਨੂੰ ਕੋਸ਼ਿਸ਼ ਕਰੋ ਉੱਥੋਂ ਕੱਢ ਕੇ ਲਿਆਓ। ਸਰਪੰਚ ਗੁਰਮੀਤ ਸਿੰਘ ਨਾਲ ਮੇਰਾ ਰਾਬਤਾ ਹੋਇਆ, ਉਹ ਆਂਹਦਾ ਬਾਬਾ ਜੀ ਤੁਸੀਂ ਨਾਲ ਚੱਲੋ। ਮੈਂ ਕਿਹਾ ਅਸੀਂ 5 ਕੁ ਮਿੰਟ ਅਸੀਂ ਉੱਥੇ ਵੱਡੇ ਬੰਨ੍ਹ ਤੇ ਗਏ ਹਾਂ ਜਿੱਧਰ ਢਾਹ ਲੱਗੀ ਆ, ਸਾਡੀਆਂ ਸੰਗਤਾਂ ਉੱਧਰ ਵੀ ਲੱਗੀਆਂ। ਮੈਂ ਕਿਹਾ ਇੱਕ ਗੇੜਾ ਤੂੰ ਲੈ ਕੇ ਆ ਸੰਗਤਾਂ ਨੂੰ, ਜਦ ਨੂੰ ਅਸੀਂ ਆ ਜਾਂਦੇ ਹਾਂ। ਹੁਣ ਉਹ ਲੈਣ ਗਿਆ ਸਰਪੰਚ ਗੁਰਮੀਤ ਸਿੰਘ ਮਹਾਂਪੁਰਖਾਂ ਦਾ ਬੇੜਾ, ਆਹ ਜਿਹੜਾ ਹੈਗਾ ਵਾ ਅਗਨ ਬੋਟ, ਮੋਟਰ ਬੋਟ ਚੱਲਣ ਡਿਆ ਮਹਾਂਪੁਰਖਾਂ ਦਾ, ਉਹ ਸਰਪੰਚ ਦੀ ਡਿਊਟੀ ਲਾਈ ਹੈ ਵੀ ਲੈ ਕੇ ਆਓ ਗੁਰਮੀਤ ਸਿੰਘ ਦੀ।
ਚੱਲ ਰਹੀ ਅੱਗੇ ਜਾ ਰਹੀ।
ਤੇ ਬਾਕੀ ਅਸੀਂ ਵੀ ਨਾਲ ਆ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ ਵੀ ਫਤਿਹ।
ਅਮਰੀਕ ਸਿੰਘ ਦੀ ਬਹਿ ਆ, ਸਾਹਮਣੇ ਲਾਲ ਸਿੰਘ ਦਾ 2 ਕਿੱਲਿਆਂ ਚੋਂ ਬੰਨ੍ਹ ਟੁੱਟਾ ਵਾ। 8 ਦਿਨ ਮੁੰਡੇ ਕਿੱਕਰਾਂ, ਬੇੜੀਆਂ, ਸਫੈਦੇ ਵੜ ਵੜ ਕੇ, ਬੇਸ਼ੱਕ ਤੁਸੀਂ ਜਾ ਕੇ ਵੇਖ ਸਕਦੇ ਜੇ, ਉਥੋਂ ਬੰਨ੍ਹ ਇੰਨਾ ਟੁੱਟਾ ਵੀ ਸਾਡੀ ਬਹਿ ਕੇ ਉੱਥੇ ਬਹੁਤ ਉਹ ਆ ਮੇਰੇ ਨਾਲ ਜਨਾਨੀ ਆ, ਇਹਨਾਂ ਦੀਆਂ ਵੀ ਬੈਕਾਂ ਪੰਜ ਛੇ।
ਤੁਹਾਡਾ ਉੱਥੇ ਪਰਿਵਾਰ ਤੁਹਾਡਾ ਕਿਤੇ ਸੇਫ ਆ ਨਾ?
ਹਾਂਜੀ ਸਰ, ਉੱਥੇ ਹੀ ਪਰਿਵਾਰ ਵੀ ਸਾਡਾ ਪਾਣੀ ਧਾਣੀ 'ਚ ਬੈਠੇ ਆ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਰਾਮਪੁਰ ਗੋਰੇ ਤੋਂ ਸਰਪੰਚ ਹਾਂ ਜੀ। ਸਾਡੇ ਇੱਥੇ ਲਗਭਗ 16 ਪਿੰਡ ਹੈ ਜੀ ਤੇ 4 ਪੰਚਾਇਤਾਂ ਇੱਥੇ ਜੀ। ਰਾਮਪੁਰ ਗੋਰਾ ਹੋ ਗਿਆ ਜੀ, ਬਾਊਪੁਰ ਮੰਡ ਹੋ ਗਿਆ ਜੀ ਤੇ ਸਾਂਗਰਾ ਤੇ ਇੱਕ ਬੰਦੂ ਕਦੀਮ ਪੰਚਾਇਤ ਹੈ ਜੀ। 4 ਪੰਚਾਇਤਾਂ ਜਿਹੜੀਆਂ ਵਾ ਇਸ ਟਾਈਮ ਪਾਣੀ ਡੁੱਬੀਆਂ ਪਈਆਂ ਜੀ ਤੇ 16 ਪਿੰਡ ਆ ਲਗਭਗ ਜੀ।
ਜਿਹੜੀ ਮੰਨ ਲਓ ਹਾਲਾਤ ਆ ਬਹੁਤ ਮਾੜੇ ਇੱਥੋਂ ਦੇ ਜੀ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਵਾ ਜੀ, ਪਸ਼ੂਆਂ ਦਾ ਮੰਨ ਲਓ ਜਿਹੜਾ ਉਹ ਬੜਾ ਮੰਦਾ ਹਾਲ ਹੈ ਜੀ।
ਭਾਜੀ ਗਏ ਅੰਦਰ ਦੇਖਣ?
ਹਾਂ, ਪ੍ਰਸ਼ਾਸਨ ਜੇ ਦੇਖਣ ਜਾਂਦਾ, ਚਲੋ ਦੇਖ ਕੇ ਮੰਨ ਲਓ ਜੋ ਉਹਨਾਂ ਦੀ ਸਹਾਇਤਾ ਉਹ ਕਰਦੇ ਆ, ਚਲੋ ਦੇਖ ਕੇ ਮੁੜਦੇ।
ਬੇੜੀਆਂ ਤੇ ਜਾਂਦੇ ਆ?
ਪਰ ਸਾਡੇ ਪ੍ਰਸ਼ਾਸਨ ਅਗਾੜੀ ਇਹੋ ਅਪੀਲ ਹੈ ਕਿ ਸਾਡਾ ਜਿਹੜਾ ਪਾਣੀ ਹੈ ਅਗਾੜੀ ਰਿਲੀਜ਼ ਕਰਾਇਆ ਜਾਵੇ ਤੇ ਜਿਹੜੇ ਮੰਨ ਲਓ ਇਹ ਪਾਣੀ ਇੱਥੋਂ ਨਿਕਲ ਜਾਵੇ, ਜਿਹੜੇ ਸਾਡੇ ਬੰਨ੍ਹ ਆ ਉਹ ਮੰਨ ਲਓ ਦੁਬਾਰਾ ਸਾਡੇ ਅਸੀਂ ਬੰਨ੍ਹ ਲਵਾਂਗੇ, ਸਾਡੀ ਕਣਕ ਵੀ ਜਿਹੜੀ ਬੀਜਣ ਯੋਗ ਜ਼ਮੀਨ ਆ ਉਹ ਦੁਬਾਰਾ ਬਣ ਜਾਊਗੀ। ਦੇਖੋ ਜ਼ਰੂਰਤਾਂ ਤਾਂ ਚਲੋ ਸੋ ਹੈਗੀਆਂ, ਮੰਨ ਲਓ ਰਾਸ਼ਨ ਵੀ ਮੰਨ ਲਓ ਚਲੋ ਜ਼ਰੂਰਤਾਂ ਸਭ ਕੁਛ ਹੈਗੀਆਂ, ਮੰਨ ਲਓ ਪੱਠਿਆਂ ਦਾ ਚਾਰਾ ਹੋ ਗਿਆ, ਜਿੱਦਾਂ ਅਚਾਰ ਦਾ ਚਲੋ ਜ਼ਰੂਰਤਾਂ ਹੈਗੀਆਂ ਨੇ, ਪਰ ਅਸੀਂ ਹੱਥ ਜੋੜ ਕੇ ਬੇਨਤੀ ਇਹੋ ਹੀ ਕਰਦੇ ਹਾਂ ਵੀ ਜਿਹੜਾ ਇਸ ਪ੍ਰਬੰਧ ਵਾ ਥੋੜ੍ਹੇ ਦਿਨ ਰੋਕੇ ਹੋ ਜਾਣ। ਇੱਕ ਤਾਂ ਮੰਨ ਲਓ ਜਿਹੜਾ ਸਮਾਨ ਆ, ਰਾਸ਼ਨ ਆ, ਸਭ ਦੇ ਪ੍ਰੋਪਰਲੀ ਘਰੇ ਪਹੁੰਚ ਜਾਊਗਾ। ਹੁਣ ਮੰਨ ਲਓ ਕਈਆਂ ਸੰਗਤਾਂ ਕੋਲ ਇੱਥੇ ਪਹੁੰਚਿਆ ਨਹੀਂ ਜਾਂਦਾ ਤੇ ਮੰਨ ਲਓ ਕਈ ਤਾਂ ਵਾਰ-ਵਾਰ ਲਈ ਜਾਂਦੇ ਆ ਤੇ ਕਈਆਂ ਨੂੰ ਮਿਲਦਾ ਹੀ ਨਹੀਂ। ਮੰਨ ਲਓ ਜਿੱਦਾਂ ਇੱਥੇ 4-4 ਕਿਲੋਮੀਟਰ ਤੋਂ ਮੰਨ ਲਓ ਸਾਡੇ ਪਿੰਡ ਵਾ ਇੱਥੇ, ਅਸੀਂ ਇਹ ਕਹਿੰਦੇ ਆ ਵੀ ਜਿਹੜੀ ਚੀਜ਼ਾਂ ਵਾ ਉਦੋਂ ਮੁਹੱਈਆ ਜਦੋਂ ਸਾਡੇ ਰਸਤੇ ਚੱਲ ਪੈਣ, ਉਦੋਂ ਘਰ ਘਰ ਜਾ ਕੇ ਮੰਨ ਲਓ ਇਹ ਪਹੁੰਚਾਈਆਂ ਜਾਣ ਤੇ ਸਭ ਦਾ ਫਾਇਦਾ ਹੋਵੇ, ਮੰਨ ਲਓ ਕਿਸੇ ਇੱਕ ਬੰਦੇ ਨੂੰ ਮੰਨ ਲਓ ਇਹ ਫਾਇਦਾ ਨਾ ਹੋਵੇ।
ਦੂਜੇ ਸਾਰੇ ਰਹਿੰਦੇ ਨਾ, ਆਪਣੇ ਫੇਰ ਰਹਿੰਦੇ, ਕੱਲ੍ਹ ਵੀ ਰਹਿ ਗਏ, ਅੱਜ ਵੀ ਰਹਿ ਜਾਂਦੇ ਆ। ਹੈਂ? ਆਪਣੇ ਪਿੰਡ ਜਿੱਥੇ ਰਹਿੰਦਾ ਚਾਰ ਵੰਡਦੇ ਆ, ਚਾਰ ਵੰਡਦੇ ਜਿਹੜੇ ਕੱਲ੍ਹ ਰਹਿ ਗਏ, ਅੱਜ ਫੇਰ ਰਹਿ ਗਏ।
ਅਸੀਂ ਜੀ ਪਸ਼ੂਆਂ ਵਾਸਤੇ ਚਾਰਾ ਲੈ ਕੇ ਪਹੁੰਚੇ ਹਾਂ ਤੇ ਮੈਂ ਡਾਕਟਰ ਗੁਰਕਰਨਵੀਰ ਸਿੰਘ ਆ, ਵੈਟਰਨਰੀ ਅਫਸਰ, ਤੇ ਸਾਡੇ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਵੱਲੋਂ ਚਾਰਾ ਆਇਆ ਵਾ। ਤੇ ਕਿਉਂਕਿ ਚਾਰੇ ਨਾਲ ਕੀ ਆ ਕਿ ਪੱਠਿਆਂ ਦੀ ਲੋੜ ਨਹੀਂ ਪੂਰੀ ਹੋ ਸਕਦੀ, ਇਸ ਕਰਕੇ ਚਾਰਾ ਜਿਹੜਾ ਥੋੜ੍ਹੀ ਮਾਤਰਾ ਦੇ ਵਿੱਚ ਵੀ ਮਤਲਬ ਪਸ਼ੂ ਦਾ ਢਿੱਡ ਭਰਨ ਯੋਗ ਹੁੰਦਾ ਵਾ, ਤੇ ਇਸ ਕਰਕੇ ਅਸੀਂ ਚਾਰਾ ਵੰਡ ਰਹੇ ਹਾਂ। ਤੇ ਸਾਡੀ ਕੋਸ਼ਿਸ਼, ਸਾਡੀ ਟੀਮ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਆ। ਤੇ ਸਾਡੇ ਕੋਲ ਰਿਕਾਰਡ ਹੈਗਾ ਕੱਲੇ ਕੱਲੇ ਜਾਨਵਰ ਜਿੰਨੇ ਜਿਹੜੇ ਜਿਹੜੇ ਫਾਰਮਰ ਬਿਲਕੁਲ, ਸਾਡੇ ਕੋਲ ਸਾਰਾ ਉਹ ਆਪਣਾ ਉਹ ਨਾਲ ਪੁਸ਼ਟੀ ਕਰਕੇ ਤਾਂ ਆਪਣੇ ਹਿਸਾਬ ਨਾਲ ਅਸੀਂ ਫਿਰ ਉਸ ਹਿਸਾਬ ਨਾਲ ਵੰਡ ਰਹੇ ਹਾਂ ਚਾਰਾ।
ਕਿਹਦੇ ਘਰ ਕੋ ਕਿੰਨੇ ਹੈਗੇ ਨੇ। ਸੋ ਗੁਰੂ ਪਿਆਰਿਓ, ਮੈਂ ਗਰਾਊਂਡ ਤੇ ਆਪ ਜੀ ਨੂੰ ਇਹ ਸਾਰਾ ਦ੍ਰਿਸ਼ ਦਿਖਾ ਰਿਹਾ। ਵੀਡੀਓ ਦੇ ਰਾਹੀਂ ਤੁਸੀਂ ਅੰਦਾਜ਼ਾ ਲਗਾ ਸਕਦੇ ਆ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ। ਤੇ ਜਿਹੜਾ ਚਾਰਾ ਵਾ ਉਹ ਵੰਡਿਆ ਜਾ ਰਿਹਾ ਵਾ। ਇਹ ਤੂੜੀ ਦੀ ਟਰਾਲੀ ਲੱਗੀ ਹੋਈ, ਕੋਈ ਵੀਰ ਸੇਵਾ 'ਚ ਲੈ ਕੇ ਆਏ ਨੇ ਦਾਨੀ ਸੱਜਣ। ਤੇ ਪਿੰਡਾਂ ਵਾਲੇ ਇੱਥੋਂ ਲੈ ਕੇ ਬੇੜੀਆਂ ਤਕਰੀਬਨ ਦੱਸਦੇ ਕਿ ਹਰੇਕ ਘਰ ਦੇ ਕੋਲ ਹੈਗੀ ਆ। ਆਹ ਵੇਖੋ, ਬੇੜੀ ਦੇ ਉੱਤੇ ਚਾਰਾ ਲੱਦਿਆ ਹੋਇਆ। ਭਾਜੀ, ਇਹ ਕਿੰਨਾ ਦਾ ਹੈਗਾ?
ਪਤਾ ਨਹੀਂ ਜੀ।
ਸੋ ਇਸ ਤੋਂ ਅੱਗੇ ਜਿਹੜਾ ਬੇੜੀ ਤੇ ਹੀ ਜਾਇਆ ਜਾ ਸਕਦਾ, ਇਹ ਪਿੰਡ ਨੂੰ ਜਾਂਦੇ ਆ ਰੋਡ, ਤੇ ਇਸ ਤੋਂ ਅੱਗੇ ਪਾਣੀ ਦੇ ਕਰਕੇ ਆਪਾਂ ਨਹੀਂ ਜਾ ਸਕਦੇ। ਕੋਸ਼ਿਸ਼ ਕਰਦੇ ਆ ਕੋਈ ਬੇੜੀ ਦਾ ਜੇ ਆਪਾਂ ਨੂੰ ਸਹਾਰਾ ਮਿਲ ਜਾਵੇ ਤੇ ਆਪਾਂ ਅੱਗੇ ਜਾ ਕੇ ਆਪ ਜੀ ਦੇ ਨਾਲ ਹਾਲਾਤ ਵੀ ਸਾਂਝੇ ਕਰਾਂਗੇ। ਸਾਹਮਣੇ ਦੇਖ ਸਕਦੇ ਆ ਕਿ ਪਿੰਡ ਤੋਂ ਇੱਕ ਬੇੜੀ ਵਾਪਸ ਆ ਰਹੀ ਆ ਚਾਰਾ ਲੈ ਕੇ। ਜਿਹੜੇ ਵੀਰ ਆ ਇੱਥੋਂ ਵੀ ਆ ਬੇੜੀਆਂ ਲੱਦੀਆਂ ਹੋਈਆਂ, ਇਹ ਵੀ ਪਿੰਡ 'ਚ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਕਿਸ ਪਿੰਡ ਤੋਂ ਸੇਵਾ ਲੈ ਕੇ ਪਹੁੰਚੇ ਤੂੜੀ ਦੀ?
ਅਸੀਂ ਵੀਰ ਜੀ ਤੁੜ ਪਿੰਡ ਤੋਂ ਆਏ ਹਾਂ, ਸ੍ਰੀ ਤਰਨਤਾਰਨ ਸਾਹਿਬ ਦੇ ਨਜ਼ਦੀਕ ਤੋਂ।
ਅੱਜ ਪਹਿਲੀ ਵਾਰੀ ਆਏ?
ਹਾਂਜੀ, ਅੱਜ ਪਹਿਲੀ ਵਾਰੀ ਆਏ ਹਾਂ। ਆਪਾਂ ਨੂੰ ਪਤਾ ਲੱਗਾ ਸੀ ਜਦੋਂ ਕਿ ਬੰਨ੍ਹ ਤੇ ਕਿ ਬਹੁਤ ਜ਼ਿਆਦਾ ਮੁਸ਼ਕਲ ਸਮਾਂ ਚੱਲ ਰਿਹਾ ਇੱਧਰਲੇ ਪਿੰਡਾਂ ਦਾ, ਤੇ ਫਿਰ ਅਸੀਂ ਪਿੰਡ ਵਿੱਚੋਂ ਤੂੜੀ, ਸੁੱਕਾ ਚਾਰਾ ਵੰਡ, ਆਪਣੇ NRI ਵੀਰ ਜੋ ਬਾਹਰ ਨੇ ਉਹਨਾਂ ਨੇ ਆਪਾਂ ਨੂੰ ਪੈਸੇ ਪਾਏ ਕਿ ਵੰਡ ਉੱਥੇ ਪਹੁੰਚਦਾ ਕਰੋ। ਹਾਂਜੀ।
ਭਾਜੀ, ਅੱਗੇ ਕਿਸ ਤਰ੍ਹਾਂ ਕਰੋਗੇ? ਪਾਣੀ ਨਹੀਂ ਹੈਗਾ, ਕਿੱਦਾਂ ਜਾਓਗੇ ਟਰੈਕਟਰ ਤੇ?
ਵੇਖਾਂਗੇ, ਅੱਗੇ ਕਰਦੇ ਆ, ਕੋਈ ਨਹੀਂ, ਛੱਡੇ ਆ ਬੰਦੇ ਆਪਣੇ ਸਾਥੀ ਗਏ ਆ ਨਾਲ ਵੇਖਣ ਕਿ ਕੀ ਜਰੀਆ ਅੱਗੇ ਕਿੱਦਾਂ ਪਹੁੰਚੂਗਾ। ਇਹ ਹੈ ਕਿ ਤੁਸੀਂ ਦਿਖਾ ਦਿਓ ਇੱਧਰ ਸਾਰੇ ਲਾਗੇ ਬੰਨੇ 6 ਪਿੰਡ ਆ ਇੱਥੇ ਕਿ ਜਿੱਥੇ ਪਾਣੀ ਪਾਣੀ ਹੋਇਆ ਪਿਆ ਹੈ। ਤੇ ਇਹ ਹੈ ਕਿ ਕਰਾਂਗੇ ਕੋਈ ਨਾ ਕੋਈ ਮਸਲਾ ਹੱਲ ਕਰਕੇ, ਤੇ ਇਹ ਹੈ ਕਿ ਪਹੁੰਚਦਾ ਕਰਾਂਗੇ ਸਾਰਾ ਕੁਝ ਪਹੁੰਚਦਾ।
ਜਿਹੜੇ ਲੈ ਕੇ ਆਏ ਹੋ ਅੱਗੇ ਤੱਕ ਵੀ ਜ਼ਰੂਰ ਸੇਵਾ ਦਾ ਮਨ ਹੈ ਕਿ ਉੱਥੋਂ ਤੱਕ ਪਹੁੰਚ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਾਉਪੁਰ ਜਦੀਦ ਦੇ ਅਸੀਂ ਰਹਿਣ ਵਾਲੇ, ਸਾਰੇ ਇਲਾਕੇ 16 ਪਿੰਡ ਆ। ਪਿੰਡ ਬਾਉਪੁਰ ਜਦੀਦ, ਪਿੰਡ ਬਾਉਪੁਰ ਕਦੀਮ, ਪਿੰਡ ਸਾਂਗਰਾ, ਪਿੰਡ ਝੁੱਗੀਆਂ ਬੰਦੂ, ਪਿੰਡ ਗੁੱਜਰਪੁਰ, ਪਿੰਡ ਰਾਮਪੁਰ ਗੌਰਾ, ਪਿੰਡ ਮੌਂਦਾਬਾਦ ਤੇ ਪਿੰਡ ਭੈਣੀ ਬਹਾਦਰ, ਪਿੰਡ ਕਾਦਰ ਬਖਸ਼ ਭੈਣੀ, 15-16 ਪਿੰਡ ਜਿਹੜਾ ਇਹ ਲਪੇਟ ਦੇ ਵਿੱਚ ਆਏ ਆ।
ਭਾਜੀ, ਬਾਹਰ ਵੀ ਆ ਗਏ ਪਰਿਵਾਰ ਕੇ ਜਾਂ ਜੇ ਘਰਾਂ ਦੇ ਉੱਤੇ ਬੈਠੇ ਨੇ?
ਘਰਾਂ ਦੇ ਵਿੱਚ ਮਤਲਬ ਜਿਹੜਾ ਸਮਾਨ ਆ ਨਹੀਂ ਕਿਸੇ ਬੰਨੇ ਜਾ ਸਕਦੇ, ਮਾਲ ਡੰਗਰ ਵਾਲੇ ਉਹ ਘਰਾਂ 'ਚ ਹੀ ਬੈਠੇ ਆ, ਤੇ ਜਿਹੜੇ ਜਾਣ ਵਾਲੇ ਜਿਹਨਾਂ ਕੋਲ ਪਾਸੇ ਥੋੜ੍ਹਾ ਬਾਹਲਾ ਬਣਾਇਆ ਜੁਗਾੜ ਉਹ ਆ ਗਏ ਆ, ਅਵਲ ਤੇ ਜ਼ਿਆਦਾ ਲੋਕ ਜਿਹੜੇ ਆ ਵਿੱਚ ਹੀ ਬੈਠੇ ਆ। ਪਹੂ ਆ, ਮਾਲ ਡੰਗਰ ਆ, ਨਹੀਂ ਕਿਸੇ ਬੰਨੇ ਲਿਜਾ ਸਕਦੇ, ਉਹ ਥਾਂ ਉੱਚੇ ਕੀਤੇ ਥੋੜ੍ਹੇ ਥੋੜ੍ਹੇ, ਉਹ ਝਾਕ ਤੇ ਬੈਠੇ, ਅੱਜ ਵੀ ਲੈ ਜੂ, ਸਵੇਰੇ ਵੀ ਲੈ ਜੂ, ਇਸ ਝਾਕ ਤੇ ਬੈਠੇ ਆ। ਤੇ ਅੱਜ ਥੋੜ੍ਹਾ ਜਿਹਾ ਪਾਣੀ ਲੱਥਾ ਤੇ ਖਣੀ ਪਿੱਛੋਂ ਆਂਦੇ ਹੋਰ ਛੱਡਿਆ, ਇਹ ਤੀ ਫੇਰ ਸਥਿਤੀ ਤੇਜ਼ ਹੋ ਸਕਦੀ ਹੈ।
ਬੜੀ ਮੁਸ਼ੱਕਤ ਕਰਨੀ ਪੈਂਦੀ ਕੋਈ ਸਮਾਨ ਪਹੁੰਚਾਉਣ ਦੀ, ਜਾਂ ਕਿਸੇ ਨੇ ਜਾਣਾ ਵਾ ਆਪਣੇ ਘਰ ਪਰਿਵਾਰ ਤੱਕ, ਬਾਹਰ ਆਉਣਾ ਇੱਥੇ। ਸੋ ਵਾਰਸ ਪੰਜਾਬ ਦੇ ਪਿੰਡ ਪੱਟੀ ਤੋਂ ਭਾਈ ਹਰਪ੍ਰੀਤ ਸਿੰਘ ਜੀ ਵੀ ਇੱਥੇ ਪਹੁੰਚੇ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਜਿੱਥੋਂ ਦਾ ਵੇਖਣ ਦਾ ਨਹੀਂ, ਬਹੁਤ ਜ਼ਿਆਦਾ ਜਿਹੜਾ ਵਾ ਕਾਫੀ ਨੁਕਸਾਨ ਹੋ ਚੁੱਕਾ ਵਾ, ਤੇ ਜਿੰਨੇ ਹੁਣ ਵੇਖੋ ਜਿਨ੍ਹਾਂ ਜਿਨ੍ਹਾਂ ਦੇ ਘਰ ਡੁੱਬੇ ਤੇ ਉਹ ਜਾਣਦੇ ਆ ਜੀ, ਹਨਾ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਇਹਨਾਂ ਦਾ ਕੋਈ ਬਾਤ ਪੁੱਛਣ ਵਾਲਾ ਹੋਵੇ, ਕੋਈ ਇਹਨਾਂ ਦਾ ਵਿਚਾਰੇ ਜਿਹਨੂੰ ਆਸ ਹੋਵੇ ਇਹਨਾਂ ਦੀ, ਇਹ ਆਪ ਮੁਹਾਰੇ ਸੰਗਤਾਂ ਜਿਹੜੀਆਂ ਵਾ, ਜਿਨ੍ਹਾਂ ਦੇ ਕੋਈ ਅੰਦਰ ਦਰਦ ਆ, ਜਿਨ੍ਹਾਂ ਨੂੰ ਇਹ ਮਹਿਸੂਸ ਹੁੰਦਾ ਕਿ ਸਾਡੇ ਨਾਲ ਵੀ ਹੋ ਸਕਦਾ, ਇਹ ਜਿਹੜੇ ਘਰ ਡੁੱਬੇ ਆ ਤੇ ਬਹੁਤ ਜ਼ਿਆਦਾ ਇਸ ਨੁਕਸਾਨ ਹੋਇਆ ਜੀ। ਇਹ ਤੇ ਪਾਣੀ ਹੋਰ ਚੜ੍ਹ ਰਿਹਾ ਵਾ।
ਤੇ ਇਹਨਾਂ ਕੋਈ ਪ੍ਰਬੰਧ ਹੋਣਾ ਚਾਹੀਦਾ ਵਾ, ਕੋਈ ਡੈਮ ਦਾ ਜਾਂ ਕੋਈ ਜਿਹੜੇ ਬੰਨ੍ਹ ਆ ਉਹਨਾਂ ਨੂੰ ਬੰਨ੍ਹਣਾ ਚਾਹੀਦਾ ਵਾ। ਇਹ ਗੁਰਮੁਖ ਦੱਸਣ ਦਾ ਕਿ ਕਿੰਨਾ ਟਾਈਮ ਹੋ ਗਿਆ ਜੀ ਇੱਥੇ ਤੁਹਾਨੂੰ
ਆਹ ਘਰ ਇਹਨਾਂ ਦਾ ਸੀ ਬੰਦ ਇੱਥੇ।
ਹਾਂਜੀ, 40 40 45 ਸਾਲ ਹੋ ਗਏ ਸਾਨੂੰ ਇਸ ਤਰ੍ਹਾਂ ਹੀ।
ਇੱਦਾਂ ਹੀ ਪਾਣੀ ਆਉਂਦਾ ਜੀ? ਵੇਖੋ, ਕੋਈ ਪ੍ਰਬੰਧ ਨਹੀਂ ਜੀ।
ਸਾਲ ਸਾਲ ਨਾ ਆਇਆ ਫੇਰ ਆ ਗਿਆ, ਸਾਲ ਨਾ ਆਇਆ ਫੇਰ ਇਹੋ ਕੰਮ ਹੀ ਆ। ਝੋਨਾ ਮਰ ਜਾਂਦਾ, ਕਣਕ ਮਾੜੀ ਮੋੜ ਕੇ ਤੇ ਬੀਜ ਲਈ ਦੀ ਮੁੜ ਕੇ। ਹਾਲਤ ਬੁਰੀ ਆ।
ਸੋ ਗੁਰੂ ਪਿਆਰਿਓ, ਆਪ ਜੀ ਦੇਖ ਰਹੇ ਆ ਉੱਪਰ ਵੀ ਬੱਦਲਵਾਲੀ ਹੋ ਰਹੀ ਆ, ਥੱਲੇ ਵੀ ਪਾਣੀ ਆ ਤੇ ਸਾਰੇ ਫਿਕਰਾਂ 'ਚ ਪਏ ਹੋਏ ਨੇ, ਚਿੰਤਾ ਵੀ ਬਹੁਤ ਆ। ਸੋ ਕੋਸ਼ਿਸ਼ ਕਰਦੇ ਆ ਜਿੱਥੋਂ ਤੱਕ ਆਪਾਂ ਪਹੁੰਚ ਸਕੇ ਆਪ ਜੀ ਨੂੰ ਹਾਲਾਤ ਦਿਖਾਵਾਂਗੇ ਇਹਨਾਂ ਪਿੰਡਾਂ ਦੇ। ਸੋ ਕੁਝ ਪਰਿਵਾਰ ਆ ਫਿਰ ਬੇੜੀ 'ਚ ਜਾ ਰਹੇ ਨੇ। ਤੇ ਇਹ ਵੀਰਾਂ ਦੇ ਨਾਲ, ਉਦਮ ਦੇ ਨਾਲ ਇਹ ਪਿੰਡ ਢੋਟੀਆਂ ਤੋਂ ਸੰਗਤ ਪਹੁੰਚੀ ਹੋਈ ਆ। ਤੂੜੀ ਲੈ ਕੇ ਟਰੈਕਟਰ ਟਰਾਲੀ ਜਿਹੜੀ ਇਹ ਲੈ ਕੇ ਪਹੁੰਚੇ ਨੇ। ਹੈ ਤੇ ਰਿਸਕੀ ਆ, ਪਰ ਕੀ ਕਰੀਏ ਜਿਹੜੇ ਵਿੱਚ ਫਸੇ ਹੋਏ ਆ, ਆਪਣੇ ਭੈਣ ਭਰਾ ਵਾ। ਜਾ ਰਹੇ ਆ ਵੀਰਾਂ ਦੇ ਨਾਲ ਅੱਗੇ, ਦੇਖਦੇ ਆ ਅੱਗੇ ਕਿੱਦਾਂ ਦੇ ਹਾਲਾਤ ਨੇ ਪਿੰਡ ਵਿੱਚ। ਅੱਗੇ ਵੀਰ ਜੀ ਕੋਈ ਗਈ ਟਰਾਲੀ ਅੱਗੇ?
ਹਾਂਜੀ ਬਾਬਾ ਜੀ, ਅੱਗੇ ਇੱਕ ਟਰਾਲੀ ਗਈ ਆ ਜੀ।
ਉਹ ਸਾਹਮਣੇ ਵੀ ਇੱਕ ਟਰਾਲੀ ਆ ਰਹੀ, ਸ਼ਾਇਦ ਇਹ ਆਪਣੇ ਇੱਥੋਂ ਆਪਣੇ ਪਿੰਡ ਤੋਂ
ਨਹੀਂ, ਇਹ ਜਥੇਦਾਰ ਚਮਕੌਰ ਸਿੰਘ ਧੁੰਨ, ਇਹ ਉਹਨਾਂ ਦੀ ਟਰਾਲੀ ਗਈ ਸੀ। ਇਹ ਉਹਨਾਂ ਦੀ ਟਰਾਲੀ ਆ ਰਹੀ ਆ ਤੇ ਅੱਗੇ ਵੀ ਦੋ ਟਰਾਲੀਆਂ ਗਈਆਂ ਪਿੰਡ 'ਚ। ਸਾਹਮਣੇ ਚਾਰਾ ਗਿਆ, ਉਹ ਗੁਰਦੁਆਰੇ ਤੱਕ ਗਿਆ ਆ।
ਚਲੇ ਜਾਂਦੇ ਉੱਥੋਂ ਤੱਕ।
ਹਾਂਜੀ, ਟਰਾਲੀ ਚਲੇ ਜਾਂਦੇ ਆ ਜੀ।
ਸੋ ਇਹ ਜਿਹੜਾ ਸਾਹਮਣੇ ਪੁਲ ਦੇਖ ਰਹੇ ਆ, ਇਹ ਤੋਂ ਹੀ ਅੱਗੇ ਜਿਹੜਾ ਰਸਤਾ ਸੀਗਾ ਉਹ ਡਿਵਾਈਡ ਹੁੰਦਾ ਸੀਗਾ ਪਿੰਡਾਂ ਨੂੰ, ਤੇ ਇਸ ਟਾਈਮ ਸਾਰਾ ਪਾਣੀ ਦੇ ਨਾਲ ਬਲੌਕ ਹੋਇਆ ਪਿਆ। ਸੋ ਇਹ ਵੀਰ ਜਿਹੜੇ ਸਾਹਮਣੇ ਪਿੰਡਾਂ ਤੋਂ ਨੇ, ਦੱਸਦੇ ਆ ਕਿ ਸਵੇਰੇ ਜਦੋਂ ਉੱਧਰੋਂ ਆਏ ਸੀਗੇ ਤੇ ਜਿਹੜਾ ਵਾਂਝ ਹੁੰਦਾ, ਵਾਂਸ ਬੇੜੀ ਚਲਾਉਣ ਵਾਸਤੇ ਜਿਹੜਾ ਸਹਾਇਤਾ ਕਰਦਾ, ਚੱਪੂ ਦਾ ਕੰਮ ਕਰਦਾ, ਕਹਿੰਦੇ ਵੀ ਉਹ ਵੀ ਨਹੀਂ ਲੱਗਦਾ। ਇਹ ਸਾਹਮਣੇ ਵੀ ਇਹ ਜਿਹੜੇ ਪਰਿਵਾਰ ਜਾ ਰਹੇ ਨੇ ਰਾਸ਼ਨ ਪਾਣੀ ਲੈ ਕੇ, ਤੇ ਉਹ ਇੱਕ ਸਾਹਮਣੇ ਬੇੜੀ ਜਾਂਦੀ ਪਈ, ਜਿਹੜਾ ਬੰਦਾ ਅੱਗੇ ਨਾਲ ਨਾਲ ਚੱਲਦਾ ਪਿਆ ਵਾ, ਵਿੱਚ ਹੀ ਪੈਲੀਆਂ ਦੇ ਵਿੱਚ ਹੀ ਤੁਰਦਾ ਪਿਆ ਨਾਲ ਨਾਲ ਬੇੜੀ ਦੇ, ਤੇ ਉਹ ਪੂਰਾ ਡੋਬੂ ਆ, ਬੰਦਾ ਬੰਦਾ ਡੋਬੂ ਪਾਣੀ ਜਿਹੜਾ ਹੈਗਾ।
ਹਾਂਜੀ ਹਾਂਜੀ
ਸਵੇਰੇ ਸਵੇਰੇ ਘੱਟ ਸੀਗਾ ਕਿ ਇੰਨਾ ਹੀ ਸੀਗਾ?
ਨਹੀਂ, ਇੱਧਰ ਵੀਰ ਜੀ ਘੱਟ ਆ, ਸਾਡੀਆਂ ਉੱਧਰ ਪੈਲੀਆਂ ਵਾਲੇ ਪਿੱਛੇ ਬਹੁਤ ਜ਼ਿਆਦਾ ਵਾਂਝ ਨਹੀਂ ਲੱਗਦਾ, 15 ਫੁੱਟ ਦਾ ਵਾਂਝ ਹੁੰਦਾ ਜੀ, ਉਹ ਨਹੀਂ ਥੱਲੇ ਲੱਗਦਾ।
ਤੁਹਾਡੇ ਕਿਸ ਤਰ੍ਹਾਂ ਹੈਗਾ ਘਰਾਂ ਦਾ ਬਚਾਅ ਜੇ?
ਨਹੀਂ, ਸਾਡੇ ਫੁੱਟ ਕੇ ਥੱਲੇ ਆ ਪਾਣੀ, ਔਖਾ ਕੱਢਣ ਦੇ ਦਿਨ ਤੇ ਔਖੇ ਹੀ ਕੱਢਣ ਦੇ ਆ।
ਹਰ ਸਾਲ ਹੀ ਇਦਾਂ ਹੋ ਜਾਂਦਾ।
ਨਹੀਂ, ਇੱਕ ਸਾਲ ਨਹੀਂ, ਪਿੱਛੇ ਆਇਆ 2023 ਚ ਆਇਆ ਸੀ, 23 ਚ ਵੀ ਵਾਧੂ ਆਇਆ ਸੀ ਪਾਣੀ।
ਜਿੱਦਾਂ ਦੱਸਦੇ ਕਿ ਸਾਹਮਣੇ ਜਿਹੜਾ ਦਰਿਆ ਵਾ, ਇਹ ਦੋ ਇਕੱਠੇ ਹੁੰਦੇ ਨੇ ਇੱਥੇ।
ਹਾਂਜੀ
ਜਿਹੜਾ ਸਾਹਮਣੇ ਦਰਿਆ ਦਾ ਬੰਨ ਉਹ ਵੀ ਕਮਜ਼ੋਰ ਹੋਇਆ ਪਿਆ, ਉਹਦਾ ਵੀ ਖਤਰਾ ਬਣਿਆ ਪਿਆ,
ਹਾਂਜੀ ਜੀ, ਉਹ ਹਾਂਜੀ, ਉਹਦਾ ਬਹੁਤ ਖਤਰਾ ਵਾ, ਉਹ ਵੀ ਟੁੱਟਣ ਤੇ ਆਇਆ ਵਾ ਤੇ ਹੁਣ ਡਏ ਆ ਬੰਦੇ ਉੱਥੇ ਵੀ। ਵੇਖੋ ਹੁਣ ਜੇ ਉਹ ਟੁੱਟ ਗਿਆ ਤੇ ਬਹੁਤ ਪਾਣੀ ਚੜ ਜਾਣਾ ਵਾ।
ਫਿਰ ਘਰਾਂ ਦਾ ਬਚਾਅ ਮੁਸ਼ਕਲ ਆ ਜਿਹੜੇ ਖੜੇ ਤੇ।
ਨਹੀਂ, ਫੇਰ ਮੁਸ਼ਕਲ ਜੇ, ਫੇਰ ਮੁਸ਼ਕਲ ਹੋ ਜਾਣਾ ਜੇ। ਉਹ ਦਰਿਆ ਵੱਡਾ ਵਾ, ਉੱਧਰੋਂ ਪਾਣੀ ਪੂਰਾ ਆਉਣਾ ਪੂਰੀ ਜ਼ੋਰ ਦੀ। ਉਧਰ ਵੇ ਹੋਏ।
ਵੀਰ ਜੀ, ਇਹ ਅਕਾਲ ਪੁਰਖ ਦੇ ਹੁਕਮ ਨਾਲ ਲੈ ਕੇ ਆਏ ਹਾਂ ਅਸੀਂ, ਖੁਦ ਤੇ ਲਿਆਉਣ ਵਾਲੇ ਨਹੀਂ ਹੈ ਜੀ। ਠੀਕ ਹੈ, ਸਾਰੇ ਕਹਿੰਦੇ ਡੇਰੇ ਇੱਥੇ ਗੁਰਦੁਆਰਾ ਸਾਹਿਬ ਆ, ਤੁਸੀਂ ਸਾਰੇ ਵੇਖ ਹੀ ਰਹੇ ਜੇ। ਤੇ ਅਸੀਂ ਜਦੋਂ ਇਹਨਾਂ ਨੇ ਆਖਿਆ ਕਿ ਗੁਰਦੁਆਰਾ ਸਾਹਿਬ ਟਰਾਲੀ ਲੈ ਕੇ ਜਾਣੀ ਹੈ, ਤੇ ਆਪਾਂ ਅਕਾਲ ਪੁਰਖ ਸਾਹਿਬ ਗਾੜੀ ਮੱਥਾ ਟੇਕ ਕੇ ਤੇ ਤੁਰ ਪਏ ਹਾਂ ਜੀ ਸਾਰਿਆਂ ਸਹਿਯੋਗ ਨਾਲ।
ਵੀਰ ਕਹਿੰਦਾ ਨਿਸ਼ਾਨ ਸਾਹਿਬ ਦੇਖਦੇ ਹੀ ਤੁਰੇ ਆਏ।
ਹਾਂਜੀ, ਇਹ ਗੱਲ ਸਹੀ, ਉੱਥੋਂ ਦਿਖਣੇ ਨਿਸ਼ਾਨ ਸਾਹਿਬ ਡਿਆ ਹੈ ਕਿ ਉੱਥੇ ਜਾਣਾ, ਉੱਥੇ ਜਾਣਾ। ਮੇਰੇ ਖਿਆਲ 4-5 ਕਿਲੋਮੀਟਰ ਜਾਂ 6 ਬਣ ਜਾਂਦਾ ਹੋਣਾ ਵਾ, ਤੇ ਇੰਨਾ ਆਏ ਆ ਜੀ ਅਸੀਂ। ਬਾਕੀ ਤੁਸੀਂ ਸਾਰਾ ਵੇਂਹਦੇ ਹੀ ਆਏ ਰਾਹ ਦੇ ਵਿੱਚ।
ਅਜੇ ਟਰਾਲੀਆਂ ਕੋਈ ਜ਼ਿਆਦਾ ਇੱਧਰ ਆਉਣ ਨਹੀਂ ਡਈਆਂ, ਮੇਰੇ ਖਿਆਲ ਇੱਕ ਸਾਨੂੰ ਕ੍ਰਾਸ ਕਰਕੇ ਗਈ ਆ ਤੇ ਇੱਕ ਆਪਾਂ ਇੱਧਰ ਆਏ ਆ ਨਾ।
ਹਾਂਜੀ, ਬੜੇ ਜਾਣੇ ਉੱਥੋਂ ਕਹੀ ਜਾਂਦੇ ਸੀ, ਨਹੀਂ ਕੋਈ ਕਹਿੰਦਾ ਸੀ ਨਾ ਖੜੋ, ਨਾ ਜਾਓ, ਇੱਥੇ ਲਾ ਦਿਓ, ਉੱਥੇ ਲਾ ਦਿਓ, ਪਿੱਛੇ ਲਾ ਦਿਓ। ਪਰ ਸਾਡੀ ਇਹ ਸੋਚ ਸੀ ਕਿ ਜੇ ਪਿੰਡੋਂ ਆਪਾਂ ਇੰਨੀ ਮਿਹਨਤ ਕੀਤੀ ਹੈ ਕਿ ਜਿਹੜੇ ਲੋਕ ਵਿੱਚ ਵਾਕਿਆ ਹੀ ਹੜ੍ਹ ਪੀੜਤ ਆ, ਉਹਨਾਂ ਵਾਸਤੇ ਲੈ ਕੇ ਜਾਈਏ। ਉਹ ਬਾਹਰ ਤੇ ਹਰ ਕੋਈ ਲਾਈ ਜਾਂਦਾ ਪਿੱਛੋਂ ਆਣ ਕੇ, ਹੈ ਨਾ, ਉਹ ਤੇ ਬੰਨ੍ਹ ਤੋਂ, ਤੁਸੀਂ ਬੰਨ੍ਹ ਤੋਂ ਪਿੱਛੇ ਲਾ ਕੇ ਚਾਰਾ ਤੁਰੇ ਜਾਂਦੇ ਆ। ਚਲੋ ਸਾਡੀ ਸਾਰੇ ਪਿੰਡ ਦਾ ਸਹਿਯੋਗ ਨਾਲ ਇਹ ਹੈ ਕਿ ਅਸੀਂ ਉੱਥੇ ਪਹੁੰਚੀਏ ਕਿ ਜਿੱਥੇ ਵਾਕਿਆ ਸਾਰੇ ਜਾਣੇ ਪੀੜਤ ਆ। ਹੁਣ ਵੇਖੋ, ਇੱਥੇ ਕੋਈ ਸਾਧਨ ਹੈਗਾ ਨਹੀਂ ਆ, ਪਰ ਹੁਣ ਸਾਨੂੰ ਵੀ ਲੱਗਣ ਡਿਆ ਕਿ ਅਸੀਂ ਵਾਕਿਆ ਸਹੀ ਥਾਂ ਸੇਵਾ ਲੈ ਕੇ ਆਏ ਹਾਂ।
ਸੋ ਗੁਰੂ ਪਿਆਰਿਓ, ਬਾਊਪੁਰ ਜਦੀਦ ਦੇ ਪਿੰਡ ਵਿੱਚ ਆਪਾਂ ਖੜੇ ਆ। ਇਸ ਚਾਰ ਚੁਫੇਰੇ ਬੈਕਾਂ ਨੇ, ਸਾਹਮਣੇ ਪਾਸੇ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਇਸ ਪਾਸਿਓਂ ਜਿਹੜਾ ਪਾਣੀ ਆਉਂਦਾ ਪਿਆ, ਬੰਨ ਟੁੱਟਾ। 12 ਤਰੀਕ ਨੂੰ ਅਨਾਉਂਸਮੈਂਟ ਹੁੰਦੀ ਗੁਰਦੁਆਰਾ ਸਾਹਿਬ ਜੀ ਤੋਂ, ਸਵੇਰੇ ਤੜਕੇ 5 ਵਜੇ ਭਾਜੜਾਂ ਪੈ ਜਾਂਦੀਆਂ। ਪਰਿਵਾਰ ਜਿੰਨਾ ਕੁ ਆਪਣੇ ਆਪ ਨੂੰ ਸੰਭਾਲ ਸਕਦੇ ਆ, ਪਤਾ ਪਹਿਲਾਂ ਵੀ ਸੀਗਾ, ਤੇ ਜਿੰਨਾ ਕੁ ਉਹਨਾਂ ਕੋਲ ਦਿਨ ਸੰਭਲਿਆ ਗਿਆ, ਆਪਣਾ ਉੱਚੀਆਂ ਜਗ੍ਹਾ ਤੇ ਉਹ ਚਲੇ ਗਏ ਨੇ। ਚਾਰ ਚੁਫੇਰੇ ਜਿਹੜੇ ਘਰ ਨੇ ਉਹ ਜ਼ਿਆਦਾਤਰ ਜਿਹੜੇ ਦਿਖਾਈ ਦੇ ਰਹੇ ਨੇ ਉੱਚੀ ਉੱਚੀ ਜਗ੍ਹਾ ਤੇ ਹੈਗੇ ਨੇ, ਉਹ ਬਚੇ ਹੋਏ ਨੇ।
ਉਸ ਦਿਨ ਜਦੋਂ ਸਵੇਰੇ ਪਤਾ ਲੱਗਾ ਅੰਮ੍ਰਿਤ ਵੇਲੇ 5 ਕੁ ਵਜੇ ਕਿ ਬੰਨ ਜਿਹੜਾ ਉਹ ਟੁੱਟ ਚੁੱਕਾ ਹੈ ਤੇ ਪਾਣੀ ਦਾ ਜਿਹੜਾ ਪੱਧਰ ਉਹ ਸਾਨੂੰ ਪਹਿਲਾਂ ਹੀ ਪਤਾ ਸੀ ਕਿ ਬਹੁਤ ਜ਼ਿਆਦਾ ਹੈ। ਇਸ ਕਰਕੇ ਕਈ ਲੋਕ ਤਾਂ ਸੰਭਲ ਹੀ ਨਹੀਂ ਸਕੇ, ਪਾਣੀ ਇੰਨਾ ਤੇਜ਼ੀ ਨਾਲ ਆਇਆ, ਤੇਜ਼ੀ ਨਾਲ ਵਹਾਅ ਸੀ। ਕਈ ਲੋਕ ਸੰਭਲ ਹੀ ਨਹੀਂ ਸਕੇ ਕਿ ਅਸੀਂ ਹੁਣ ਕੀ ਕਰੀਏ, ਇੰਨੀਆਂ ਭਾਜੜਾਂ ਪੈ ਗਈਆਂ, ਮਾਲ ਡੰਗਰ ਵੀ ਵਿੱਚੇ ਰਹਿ ਗਿਆ, ਤੂੜੀ ਤੰਦ ਸੀ ਜਿਹੜਾ ਉਹ ਵੀ ਰੁੜ ਗਿਆ। ਇਸ ਵਾਸਤੇ ਇੱਕੇ ਦਮ ਇੰਨਾ ਪਾਣੀ ਦੇ ਵਿੱਚ ਸੰਭਲਣਾ ਜਿਹੜਾ ਉਹ ਬਹੁਤ ਔਖਾ ਸੀ। ਅਨਾਉਂਸਮੈਂਟ ਕਰਵਾਈ ਗਈ ਸਾਰੇ ਇਲਾਕੇ ਦੇ ਵਿੱਚ ਔਰ ਪ੍ਰਸ਼ਾਸਨ ਵੱਲੋਂ ਵੀ ਕਰਵਾਈ ਗਈ। ਇਸ ਕਰਕੇ ਜਿਹੜਾ ਕੋਈ ਆਇਆ ਨਹੀਂ ਭਾਵੇਂ ਪ੍ਰਸ਼ਾਸਨ ਵਾਲਾ, ਪਰ ਅਨਾਉਂਸਮੈਂਟ ਜ਼ਰੂਰ ਕਰਵਾਈ ਗਈ ਹੈ ਤੇ ਸੰਭਲਣਾ ਜਿਹੜਾ ਇਹ ਬਹੁਤ ਔਖਾ ਸੀ।
ਸੋ ਗੁਰੂ ਪਿਆਰਿਓ, ਗੁਰਦੁਆਰਾ ਸਾਹਿਬ ਪਹੁੰਚੇ ਸੀਗੇ ਤੇ ਮਹਾਰਾਜ ਸਾਹਿਬ ਦੇ ਗ੍ਰੰਥੀ ਸਿੰਘ ਉਹ ਕਹਿੰਦੇ ਵੀ ਪਾਣੀ ਜਿਹੜਾ ਗੰਦਲਾ ਵਾ ਤੇ ਕੱਪੜੇ ਖਰਾਬ ਹੋ ਜਾਣਗੇ, ਉਹਨਾਂ ਨੇ ਆਪਣਾ ਹਜੂਰੀਆ ਦੇ ਦਿੱਤਾ। ਲਾਗੇ ਘਰ ਆ, ਪਤਾ ਲੈਣ ਜਾ ਰਹੇ ਆ। ਪਾਣੀ ਜਿਹੜਾ ਚਾਰ ਚੁਫੇਰੇ ਆਪ ਜੀ ਦੇਖਦੇ ਪਏ ਹੋ, ਕਾਫੀ ਮਾਰ ਵੱਜੀ ਹੈ ਇਸ ਇਲਾਕੇ ਨੂੰ ਤੇ ਜਿਹੜਾ ਚਾਰਾ ਪਸ਼ੂਆਂ ਦਾ ਉਹ ਸਾਰਾ ਖਰਾਬ ਹੋ ਗਿਆ। ਇੱਧਰ ਫਸਲ ਖੜੀ ਆ, ਵੇਖੋ ਆ ਮੁੰਜਰਾਂ ਪਈਆਂ ਹੋਈਆਂ ਝੋਨੇ ਦੀਆਂ, ਤੇ ਇਹ ਸਾਰਾ ਖਰਾਬ ਹੋ ਗਿਆ, ਸਾਰਾ ਡੁੱਬ ਗਿਆ।
ਪਿੰਡ ਬਾਉਪੁਰ ਜਦੀਦ ਤੋਂ ਮੈਂ ਆਪ ਜੀ ਨੂੰ ਉਤਲਾ ਦ੍ਰਿਸ਼ ਦਿਖਾ ਰਿਹਾ। ਚਾਰ ਚੁਫੇਰੇ ਪਾਣੀ ਤੋਂ ਸਿਵਾ ਹੋਰ ਕੁਛ ਨਜ਼ਰ ਨਹੀਂ ਆਉਣ ਡਿਆ। ਘਰਾਂ ਵਾਲੇ ਘਰਾਂ 'ਚ ਫਸੇ ਹੋਏ ਨੇ। ਪਿੰਡ ਬਾਉਪੁਰ ਜਦੀਦ, ਚਾਰ ਚੁਫੇਰੇ ਉਹਨਾਂ ਦੀ ਬੈਕਾਂ। ਇਹ ਸਾਹਮਣੇ ਪਾਸਿਓਂ ਪਾਣੀ ਦੀ ਮਾਰ ਹੋਈ ਸੀਗੀ। ਇੱਕ ਜਗ੍ਹਾ ਹੋਰ ਬੰਨ੍ਹ ਜਿਹੜਾ ਦੱਸਦੇ ਕਿ ਟੁੱਟ ਰਿਹਾ, ਕਮਜ਼ੋਰ ਆ। ਜਦੋਂ ਉਹ ਟੁੱਟ ਜਾਊਗਾ ਤੇ ਸਾਹਮਣੇ ਹੋਰ ਘਰਾਂ ਨੂੰ ਮਾਰ ਪੈ ਜਾਣੀ ਆ। ਰੁੜਨ ਦਾ ਵੀ ਖਤਰਾ ਬਣਿਆ ਹੋਇਆ। ਘਰ ਜਿਹੜੇ ਆ ਚਾਰ ਚੁਫੇਰੇ ਪਾਣੀ ਦੇ ਵਿੱਚ ਘਿਰੇ ਹੋਏ ਨੇ। ਸੋ ਗੁਰੂ ਪਿਆਰਿਓ, ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਆ। ਮੈਡੀਕਲ ਸਹੂਲਤ ਤੇ ਸਭ ਨੂੰ ਪਹਿਲਾਂ ਜ਼ਰੂਰਤ ਪਊਗੀ। ਜਦੋਂ ਪਾਣੀ ਦੀ ਹੁਮਸ ਹੁੰਦੀ ਆ, ਫਿਰ ਸਰੀਰ ਬਿਮਾਰ ਹੋ ਜਾਂਦੇ ਨੇ। ਉਹਦੇ ਵਾਸਤੇ ਇਹ ਚੀਜ਼ ਦੀ ਪਹਿਲਾਂ ਮੁੱਢਲੀ ਜਿਹੜੀ ਸਹਾਇਤਾ ਵਾ, ਉਹ ਮੈਡੀਸਨ ਦੀ ਆਪਾਂ ਨੂੰ ਲੋੜ ਪੈਣੀ ਆ। ਤੇ ਆਪ ਸੰਗਤਾਂ ਨੂੰ ਬੇਨਤੀ ਆ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਸਹਾਇਤਾ ਕਰਿਓ, ਸਹਿਯੋਗ ਕਰਿਓ, ਤਾਂ ਕਿ ਆਪਾਂ ਇੱਥੇ ਜ਼ਰੂਰਤ ਦਾ ਸਮਾਨ ਲੈ ਕੇ ਪਹੁੰਚ ਸਕੀਏ। ਜਿਹੜੀ ਜਿਹੜੀ ਚੀਜ਼ ਦੀ ਲੋੜ ਪੈਣੀ ਆ, ਉਹ ਅਸੀਂ ਆਪ ਜੀ ਦੇ ਨਾਲ ਸਾਂਝ ਪਾ ਰਹੇ ਹਾਂ। ਤੇ ਇਸ ਬਾਊਪੁਰ ਜਦੀਦ ਤੋਂ ਲੈ ਕੇ ਇੱਥੇ 15-16 ਪਿੰਡ ਜਿਹੜੇ ਆ ਪ੍ਰਭਾਵਿਤ ਹੋਏ ਨੇ ਪਾਣੀ ਦੇ ਨਾਲ। ਸੋ ਇੱਥੋਂ ਦੀ ਰਿਪੋਰਟ ਆਪ ਜੀ ਨਾਲ ਪੇਸ਼ ਕਰ ਰਹੇ ਹਾਂ। ਇਹ ਵੀਰ ਜੀ ਦੀ ਮਦਦ ਨਾਲ ਇੱਥੇ ਪਹੁੰਚੇ ਹਾਂ। ਪਿਛਲੀ ਵਾਰੀ ਵੀ ਸਾਡੇ ਨਾਲ ਸੇਵਾ ਕਰਾਈ ਸੀਗੀ, ਇਸ ਵਾਰ ਵੀ ਸਾਡੇ ਨਾਲ ਪਹੁੰਚੇ ਨੇ ਵੀਰ ਮੇਜਰ ਸਿੰਘ। ਸੋ ਭਾਜੀ, ਕਿਸ ਤਰ੍ਹਾਂ ਦਾ ਲੱਗਦਾ, ਕੋਈ ਬਣਦਾ ਪਿਆ ਕੋਈ ਚਾਂਸ ਇਹਨੂੰ ਬੰਨ੍ਹ ਨੂੰ ਬੰਨ੍ਹਣ ਵਾਸਤੇ?
ਨਹੀਂ ਜੀ, ਹਾਲੇ ਇਹ ਰੱਬ ਤੇ ਡੋਰਾਂ ਵਾ ਵੀ ਇਹ ਕਦੋਂ ਪਾਣੀ ਘਟਦਾ ਵਾ। ਜਦੋਂ ਪਾਣੀ ਘਟੂਗਾ ਉਥੋਂ ਹੀ ਮੁਨਾਸਬ ਆ। ਸੰਗਤਾਂ ਤੇ ਜਿਹੜਾ ਇਲਾਕਾ ਨਿਵਾਸੀ ਆ, ਉਹ ਤੇ ਤਤਪਰ ਆ ਵੀ ਜਦੋਂ ਵੀ ਪਾਣੀ ਥੱਲੇ ਜਾਂਦਾ ਵਾ ਤੇ ਅਸੀਂ ਇਹਨੂੰ ਕਰ ਲਈਏ। ਇਹ ਜਿੱਥੇ ਆਪਾਂ ਇਸ ਟਾਈਮ ਖੜ੍ਹੇ ਆ, ਮੇਰੇ ਪਿਛਲੇ ਸਾਈਡ ਤੇ ਤੁਹਾਨੂੰ ਹੁਣ ਨਜ਼ਰ ਨਹੀਂ ਆਏਗਾ, ਉੱਥੇ ਪਾੜ ਜਿਹੜਾ ਬਹੁਤ ਵੱਡਾ ਪਿਆ ਵਾ। ਇੱਥੋਂ ਬੇਸ਼ੱਕ ਆਪਾਂ ਨੂੰ ਨੇੜੇ ਲੱਗ ਰਿਹਾ ਵਾ, ਪਰ ਉੱਥੇ ਜਾਣ ਵਾਸਤੇ ਜਿਹੜਾ ਬੰਨ੍ਹ ਆ, ਤੁਸੀਂ ਬੰਨ੍ਹ ਜਿਹੜਾ ਅਸੀਂ ਮਾਰਿਆ ਟੁੱਟ ਗਿਆ, ਉਹ ਵੀ ਬਹੁਤ ਜਗ੍ਹਾ ਤੋਂ ਬੈਠਾ ਹੋਇਆ। ਉੱਥੇ ਉੱਪਰ ਟਰੈਕਟਰ ਖਾਲੀ ਚਲਾਉਣਾ ਵੀ ਸੰਭਵ ਨਹੀਂ ਹੈਗਾ ਤੇ ਜੇ ਕੋਈ ਆਪਾਂ ਮਿੱਟੀ ਹੱਲੇ ਖੜ ਨਹੀਂ ਸਕਦੇ। ਇਹ ਜਿਹੜੀ ਦਰਿਆ ਦੀ ਮਿੱਟੀ ਰੇਤਾ ਵਗੈਰਾ ਆਈ ਆ, ਜਦੋਂ ਉਹ ਨਿਕਲੂਗੀ, ਪਾਣੀ ਥੱਲੇ ਜਾਏਗਾ ਤੇ ਉਹਦੇ ਨਾਲ ਮਸ਼ੀਨਾਂ ਦੇ ਨਾਲ ਕੋਸ਼ਿਸ਼ ਕਰਾਂਗੇ ਤੇ ਨਾਲ ਸੰਤ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਦੀ ਸੰਗਤ ਹੈ ਜਿਹੜੀ ਹਾਲੇ ਵੀ ਨੇੜੇ ਤੇੜੇ ਸੇਵਾ ਕਰ ਰਹੀ ਆ, ਬੋਰੇ ਭਰ ਰਹੀ ਆ, ਤੇ ਉਹਨਾਂ ਦੇ ਨਾਲ ਉਹੀ ਆਣ ਕੇ ਮਹਾਂਪੁਰਖ ਕਰਨਗੇ ਜੀ ਇਹਨੂੰ। ਇਹ ਜਦੋਂ ਬਣਾਏ ਗਏ ਸੀ ਸਾਡੇ ਮਹਾਂਪੁਰਖਾਂ ਵੱਲੋਂ, ਬਾਬਾ ਹਰਦਿਆਲ ਸਿੰਘ ਜੀ ਵੱਲੋਂ, ਬਾਬਾ ਤਾਰਾ ਸਿੰਘ ਜੀ ਹੋਣਾਂ ਵੱਲੋਂ, ਤੇ ਇਹਨਾਂ ਨੇ ਉਸ ਹਿਸਾਬ ਦੇ ਇਹਨੂੰ ਬਣਾਇਆ ਸੀ। ਇੱਕ ਦੇਖੋ, ਇਹ ਟਾਪੂ ਦੇ ਵਿੱਚ ਤੁਸੀਂ ਬੇਕਮਾਲ ਚੀਜ਼ ਵੇਖੀ ਹੋਣੀ ਆ ਕਿ ਇੱਥੇ ਕੋਈ ਵੀ ਲੋਹਾ ਹੀ ਜਿਹੜਾ ਸੂਈ ਵੀ ਉਹ ਕਿਸ਼ਤੀ ਰਾਹੀਂ ਆਉਂਦੀ ਹੁੰਦੀ ਸੀ ਪਹਿਲਾਂ। ਹੁਣ ਤੇ ਚਾਹੇ ਪੱਕਾ ਪੁਲ ਬਣ ਗਿਆ, ਫਿਰ ਡਰਮਾਂ ਵਾਲਾ ਪੁਲ ਸੀ ਤੇ ਜਿਹੜਾ ਨਿਸ਼ਾਨ ਸਾਹਿਬ 105 ਫੁੱਟ ਜਿਹੜਾ ਨਿਸ਼ਾਨ ਸਾਹਿਬ ਆ ਇਸ ਇਲਾਕੇ ਦੇ ਵਿੱਚ, ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਲਾਗੇ ਨੇੜੇ ਤੇੜੇ ਵੀ ਡਿਵੈਲਪ ਪਿੰਡਾਂ ਦੇ ਵਿੱਚ ਵੀ ਨਜ਼ਰ ਨਹੀਂ ਆਊਗਾ, ਤਾਂ ਜਿਹੜਾ ਪਛੜੇ ਏਰੀਏ ਦੇ ਵਿੱਚ ਨਿਸ਼ਾਨ ਸਾਹਿਬ ਆਪ ਜੀ ਨੂੰ ਦਿਖਦਾ।
ਅੱਜ ਵੀ ਤੁਸੀਂ ਕਿਸੇ ਘਰ 'ਚ ਗਏ ਸੀਗੇ, ਕੋਈ ਪਰਿਵਾਰਾਂ ਨੂੰ ਸੇਫ ਜਗ੍ਹਾ ਤੇ ਲਿਜਾਣ ਵਾਸਤੇ। ਅੱਜ ਵੀ ਪਤਾ ਲੱਗਾ ਸੀਗਾ, ਠੀਕ ਠਾਕ ਨੇ, ਤੰਦਰੁਸਤ ਨੇ ਇੱਧਰ ਦੇ ਜਿਹੜੇ ਵਸਿੰਦੇ ਜੋ ਵਸਦੇ ਪਏ ਨੇ?
ਬਿਲਕੁਲ ਜੀ, ਤੰਦਰੁਸਤ ਹੈ, ਰੱਬ ਦੇ ਭਾਣੇ ਦੇ ਵਿੱਚ ਆ, ਪਰ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ ਤੇ ਚਿੰਤਾ ਦੇ ਆਲਮ ਦੇ ਵਿੱਚ ਕਿਸਾਨ ਨਿਰਾਸ਼ ਆ, ਤੇ ਫਿਰ ਵੀ ਰੱਬ ਦੀ ਰਜ਼ਾ ਦੇ ਵਿੱਚ ਉਹ ਜਿੱਦਾਂ ਦਾ ਭਾਣਾ ਮੰਨ ਕੇ ਆਪਣਾ ਜੀਵਨ ਗੁਜ਼ਰ ਕਰ ਰਹੇ ਆ ਤੇ ਸ਼ਾਮ ਤੱਕ ਉਹਨਾਂ ਨੂੰ ਇੱਥੇ ਲਿਆਂਦਾ ਜਾਊਗਾ। ਫਿਲਹਾਲ ਉਹਨਾਂ ਦਾ ਸਮਾਨ ਜਿਹੜਾ ਸੇਫ ਜਗ੍ਹਾ ਤੇ ਰੱਖ ਲਿਆ ਵਾ ਤੇ ਬਾਲ ਬੱਚੇ ਜਿਹੜੇ ਕੁਛ ਉਹਨਾਂ ਦੇ ਅਸੀਂ ਜਿਹੜੇ ਪਹਿਲਾਂ ਉਹ ਕੱਢ ਚੁੱਕੇ ਆ, ਉਹ ਸੁਰੱਖਿਅਤ ਆਪਣੇ ਰਿਸ਼ਤੇਦਾਰਾਂ ਕੋਲ, ਨਾਨਕਿਆਂ 'ਚ ਜਾਂ ਕੋਈ ਕਿੱਥੇ ਚਲ ਗਿਆ ਵਾ, ਤੇ ਹੁਣ ਜਿਹੜੇ ਲੇਡੀਜ਼ ਜਾਂ ਬਜ਼ੁਰਗ ਕੋਈ ਰਹਿ ਗਿਆ ਵਾ, ਉਹਨਾਂ ਨੂੰ ਸ਼ਾਮ ਤੱਕ ਅਸੀਂ ਸਾਰਿਆਂ ਨੂੰ ਕਵਰ ਕਰ ਲਾਂਗੇ।
ਸੋ ਇਹ ਵੀਰ ਪਾਣੀ ਦੀ ਸੇਵਾ ਲੈ ਕੇ ਆਏ ਆ, ਪਰ ਅਜੇ ਕਿਸੇ ਪਾਸੇ ਵੀ ਕੋਈ ਰਸਤਾ ਨਹੀਂ ਮਿਲਦਾ ਪਿਆ। ਕੋਸ਼ਿਸ਼ ਵੀਰ ਸਾਰੇ ਹੀ ਕਰ ਰਹੇ ਨੇ ਵੀ ਸੇਵਾ ਕੀਤੀ ਜਾਵੇ ਜਿੰਨੀ ਹੋ ਸਕਦੀ ਹੈ। ਵੀਰ ਕਿਸ ਪਿੰਡ ਤੋਂ ਆਏ ਆਪ ਜੀ?
ਨਰਾਇਣਗੜ੍ਹ ਜੀ।
ਨਰਾਇਣਗੜ੍ਹ, ਅੰਮ੍ਰਿਤਸਰ ਤੋਂ?
ਨਹੀਂ ਨਹੀਂ ਨਹੀਂ, ਇਹ ਤਲਵੰਡੀ ਭਾਈ ਕੀ ਕੋਲੇ ਨਰਾਇਣ।
ਅੱਛਾ ਅੱਛਾ ਅੱਛਾ। ਹਾਂ, ਹੁਣ ਇੱਥੋਂ ਵਾਪਸੀ ਹੋ ਗਈ ਆ, ਘੱਟੋ ਘੱਟ 1.5 ਘੰਟਾ ਜਿਹੜਾ ਪੁਲ ਤੱਕ ਲੱਗਣਾ ਆਪਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅਸੀਂ ਪਿੰਡ ਤੁੜ, ਜ਼ਿਲ੍ਹਾ ਤਰਨਤਾਰਨ, ਅਸੀਂ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਬਾਊਪੁਰ ਸੁਲਤਾਨਪੁਰ 'ਚ ਪੈਂਦਾ ਵਾ। ਇੱਥੇ ਜਿਹੜੇ ਹੜ੍ਹ ਪੀੜਤ ਪਰਿਵਾਰ ਆ, ਉਹਨਾਂ ਦੇ ਲਈ ਰਾਸ਼ਨ, ਪਸ਼ੂਆਂ ਵਾਸਤੇ ਚਾਰਾ, ਚੋਕਰ, ਇਹ ਚੀਜ਼ਾਂ ਲੈ ਕੇ ਪਹੁੰਚੇ ਆ ਤੇ ਨੌਜਵਾਨਾਂ ਨੇ ਬਹੁਤ ਉਤਸ਼ਾਹ ਵਿਖਾਇਆ ਵਾ ਤੇ ਆ ਪਾਣੀ ਦੇ ਵਿੱਚੋਂ ਦੀ ਜਾ ਕੇ ਗੁਰਦੁਆਰਾ ਸਾਹਿਬ ਵਿਖੇ ਜਿੰਨੀ ਵੀ ਰਸਤੇ ਲਾ ਕੇ ਆਏ ਆ। ਅਜੇ ਸਾਡੇ ਇੱਕ ਦੋ ਟਰਾਲੇ ਜਿਹੜੇ ਆ ਉਹ ਪੁਲ ਦੇ ਉੱਤੇ ਖੜ੍ਹੇ ਆ, ਅਜੇ ਉਹ ਅਸੀਂ ਲਾਹੁਣੇ ਆ। ਤੇ ਬਾਕੀ ਮੇਰੇ ਵੀਰ ਨਾਲ ਦੇ ਸੁਝਾਅ ਦੇਣਗੇ, ਸੁਖਮਨ ਸਿੰਘ ਹੋਣੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸਾਰੇ ਵੀਰਾਂ ਨੂੰ ਬੇਨਤੀ ਇਹ ਕੀਤੀ ਜਾਂਦੀ ਹੈ ਕਿ ਸਾਰੇ ਪਿੰਡ ਵੱਲੋਂ ਇਹ ਸਾਰਿਆਂ ਨੂੰ ਮੈਸੇਜ ਆ ਕਿ ਕਹਿੰਦੇ ਕਿ ਜਿਹੜੀ ਵੀ ਰਾਸ਼ਨ ਪਾਣੀ ਦੀ ਤੁਸੀਂ ਸੇਵਾ ਕਰਨੀ ਆ, ਇਸ ਟਾਈਮ 'ਤੇ ਕੋਈ ਬਹੁਤਾ ਜ਼ਿਆਦਾ ਰਾਸ਼ਨ ਨਾ ਲੈ ਕੇ ਆਓ। ਸਾਨੂੰ ਇਹ ਕਹਿੰਦੇ ਆ ਕਿ ਲੋੜ ਆ ਜਦੋਂ ਕਿ ਆਪਣਾ ਪਾਣੀ ਲੱਥਦਾ ਵਾ, ਜਦੋਂ ਆਂਦੇ ਪਾਣੀ ਲੱਥੂਗਾ ਉਦੋਂ ਘਰ ਘਰ ਰਾਸ਼ਨ ਜਾ ਸਕਦਾ ਵਾ। ਹਲੇ ਤੁਸੀਂ ਦੂਰ ਦੂਰ ਤੱਕ ਵੇਖ ਲਓ, ਕਿਤੇ ਕੋਈ ਜਾਣ ਦਾ ਸਾਧਨ ਨਹੀਂ ਆ। ਬੋਟਾਂ ਵੀ ਹੈਗੀਆਂ ਵਾ, ਪਰ ਬੋਟ ਨਾਲ ਵੀ ਇੰਨੀ ਇੰਨੀ ਦੂਰ ਤੱਕ ਸਾਧਨ ਜਾਣ ਦਾ ਨਹੀਂ ਹੈ, ਕਿਉਂਕਿ 16 ਪਿੰਡ ਆ, 16 ਪਿੰਡ ਬਹੁਤ ਜ਼ਿਆਦਾ ਘੇਰਾ ਬਣ ਜਾਂਦਾ ਵਾ। ਜਦੋਂ ਥੋੜ੍ਹਾ ਜਿਹਾ ਪਾਣੀ ਘਟਦਾ ਵਾ, ਫਿਰ ਆਪਾਂ ਟਰੈਕਟਰ, ਟਰਾਲੇ, ਜਿਹੜੇ ਵੀ ਆਪਣੀ ਕੋਈ ਗੱਡੀ ਹੋਊਗੀ ਕੋਈ, ਹਰ ਜਗ੍ਹਾ ਆਪਾਂ ਲੈ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।